ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਡੇਲੀ ਟਾਪ ਕਿ ਹੈਲੋ ਭੋਗਪੁਰ, ਜਿਹੜਾ ਕਿ ਭੋਗਪੁਰ ਤੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸ਼ਹਿਰ ਦੀ ਸ਼ਖਸੀਅਤ ਜਾਂ ਫਿਰ ਬਿਜ਼ਨਸਮੈਨ ਜਾਂ ਫਿਰ ਪਿੰਡਾਂ ਦੇ ਸਰਪੰਚ ਪੰਚ ਤੁਹਾਡੇ ਰੂਬਰੂ ਅਸੀਂ ਕਰਵਾਉਂਦੇ ਹਾਂ, ਤਾਂ ਜੋ ਤੁਸੀਂ ਇਹ ਪ੍ਰੋਗਰਾਮ ਲਾਈਵ ਦੇਖ ਸਕੋ ਤੇ ਆਪਣੇ ਸ਼ਹਿਰ ਦੇ ਮੁੱਦਿਆਂ ਬਾਰੇ ਸਾਡੇ ਨਾਲ ਲਾਈਵ ਜਿਹੜੀਆਂ ਗੱਲਾਂ ਸ਼ੇਅਰ ਕਰ ਸਕੋ। ਤੇ ਅੱਜ ਅਸੀਂ ਜੇਕਰ ਗੱਲ ਕਰੀਏ ਤੇ ਸ਼ਹਿਰ ਦੇ ਇੱਕ ਬਿਜ਼ਨਸਮੈਨ ਦੇ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਹੇ ਹਾਂ। ਗੱਲਾਂ ਬਾਤਾਂ ਕਰਾਂਗੇ ਉਹਨਾਂ ਨਾਲ ਤੇ ਜਾਣਾਂਗੇ ਕਿ ਕਿਸ ਤਰ੍ਹਾਂ ਉਹਨਾਂ ਦੀ ਸਟੱਡੀ ਤੋਂ ਬਾਅਦ ਛੋਟੀ ਹੀ ਉਮਰ ਦੇ ਵਿੱਚ ਬਿਜ਼ਨਸ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਦਾ ਆਣਾ ਹੋਇਆ। ਗੱਲਬਾਤ ਕਰਦੇ ਹਾਂ, ਪਹਿਲਾਂ ਤੁਹਾਡੀ ਮੁਲਾਕਾਤ ਕਰਾ ਦਈਏ ਭੋਗਪੁਰ ਤੋਂ ਫੁਰਤੀ ਆਟੋ ਦੇ ਓਨਰ ਯੋਗੇਸ਼ ਮਹਿਤਾ ਜੀ ਨਾਲ। ਯੋਗੇਸ਼ ਮਹਿਤਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਆ ਸਾਡੇ ਹੈਲੋ ਭੋਗਪੁਰ ਦੇ ਵਿੱਚ।
ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ। ਮੈਨੂੰ ਤੁਸੀਂ ਇਸ ਕਾਬਲ ਸਮਝਿਆ, ਆਪਣੇ ਤੁਸੀਂ ਮੌਕਾ ਦਿੱਤਾ ਮੈਨੂੰ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸੋਨੂ ਜੀ, ਆਪਾਂ ਜੇਕਰ ਗੱਲ ਕਰੀਏ ਹੈਲੋ ਭੋਗਪੁਰ ਦੀ, ਹੈਲੋ ਭੋਗਪੁਰ ਦੇ ਵਿੱਚ ਸਾਡਾ ਇਹੀ ਮਕਸਦ ਹੁੰਦਾ ਵਾ ਕਿ ਸ਼ਹਿਰ ਦੀਆਂ ਸ਼ਖਸੀਅਤਾਂ ਜਾਂ ਬਿਜ਼ਨਸਮੈਨ ਜਾਂ ਫਿਰ ਲੀਡਰ ਜਾਂ ਫਿਰ ਪਿੰਡਾਂ ਦੇ ਪੰਚ ਸਰਪੰਚ ਨੂੰ ਅਸੀਂ ਆਪਣੇ ਦਰਸ਼ਕਾਂ ਦੇ ਨਾਲ, ਅਸੀਂ ਆਪਣੇ ਪਾਠਕਾਂ ਦੇ ਨਾਲ ਰੂਬਰੂ ਕਰਾ ਸਕੀਏ ਤੇ ਉਹਨਾਂ ਨਾਲ ਇਹ ਗੱਲਾਂ ਬਾਤਾਂ ਕਰੀਏ, ਉਹਨਾਂ ਦੀਆਂ ਸ਼ਹਿਰਾਂ ਬਾਰੇ ਜਾਣਕਾਰੀ ਦਈਏ, ਪਿੰਡਾਂ ਬਾਰੇ ਜਾਣਕਾਰੀ ਦਈਏ।
ਬਿਲਕੁਲ ਜੀ।
ਤੇ ਜੇਕਰ ਅੱਜ ਅਸੀਂ ਬਿਜ਼ਨਸ ਦੀ ਅੱਜ ਜੇ ਗੱਲ ਆਈ ਆ ਤੇ ਬਿਜ਼ਨਸ ਦੇ ਵਿੱਚ ਤੁਹਾਡਾ ਕਿਸ ਤਰ੍ਹਾਂ ਆਉਣਾ ਹੋਇਆ? ਜੇ ਆਪਾਂ ਤੁਹਾਡੇ ਬਾਰੇ ਗੱਲ ਕਰੀਏ ਤਾਂ ਬਿਜ਼ਨਸ ਦੇ ਵਿੱਚ ਕਿਸ ਤਰ੍ਹਾਂ ਆਉਣਾ ਹੋਇਆ? ਸਟੱਡੀ ਤੋਂ ਛੋਟੀ ਉਮਰ ਦੇ ਵਿੱਚ ਹੀ ਤੁਸੀਂ ਬਿਜ਼ਨਸ ਵਿੱਚ ਆ ਗਏ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਜਿਹੜਾ ਉਪਰਾਲਾ ਕਰ ਰਹੇ ਆ ਭੋਗਪੁਰ ਨੂੰ ਲੈ ਕੇ, ਇਹ ਬਹੁਤ ਹੀ ਵਧੀਆ ਹੈ, ਬਹੁਤ ਵਧੀਆ। ਦਿਲ ਤੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ।
Thank you.
ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਵੀ ਅਸੀਂ ਕਿੱਦਾਂ ਵਪਾਰ ਦੇ ਵਿੱਚ ਆਏ। ਠੀਕ ਹੈ ਜੀ। ਐਕਚੁਅਲੀ ਮੇਰੇ ਪਿਤਾ ਜੀ ਖੁਦ ਮਕੈਨਿਕ ਆ ਜੀ।
ਅੱਛਾ ਜੀ।
ਸਕੂਟਰ ਮੋਟਰਸਾਈਕਲ ਦੇ ਮਕੈਨਿਕ ਆ, ਟੂ ਵੀਲਰ ਦੇ।
ਠੀਕ ਹੈ।
ਤੇ ਸਾਡਾ ਜੱਦੀ ਪਿੰਡ ਹੈਗਾ ਬਹਿਰਾਮ ਸਰਿਸ਼ਤਾ।
ਠੀਕ ਹੈ।
ਇੱਥੋਂ 4 ਕਿਲੋਮੀਟਰ ਦੂਰ ਆ ਜੀ। ਤੇ ਉਹ ਮਕੈਨਿਕੀ ਲਾਈਨ ਦੇ ਵਿੱਚ ਆ ਕੇ ਪਹਿਲਾਂ ਮਕੈਨਿਕ ਸੀਗੇ, ਜਿੱਦਾਂ ਕਹਿੰਦੇ ਪੁਰਾਣੇ ਟਾਈਮ 'ਚ ਖੋਖਾ ਜਿਹਨੂੰ ਕਹਿੰਦੇ ਹੁੰਦੇ ਲੋਕ, ਇੱਦਾਂ ਤਿਆਰ ਕਰਕੇ ਹੌਲੀ ਹੌਲੀ ਮੇਰੇ ਪਿਤਾ ਜੀ ਨੇ ਮਿਹਨਤ ਕਰਦੇ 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 ਹੁਣ ਵੀ ਦੇਖੋ ਉਹਨਾਂ ਦੀ ਉਮਰ 75 76 ਸਾਲ ਹੋ ਗਈ ਤੇ ਅੱਜ ਵੀ ਸਾਡੇ ਤੋਂ ਵੱਧ ਅੱਜ ਵੀ ਫੋਕਸ ਦੇ ਰਹੇ ਆ ਟਾਈਮ ਪੂਰਾ, ਮਤਲਬ ਉਹਨਾਂ ਨੇ ਫ੍ਰੀ ਨਹੀਂ ਰਹਿਣਾ ਉਹਨਾਂ ਨੇ ਇੱਕ ਮਿੰਟ ਵੀ।
ਕੰਮ ਕਰ ਰਹੇ ਆ।
ਤੇ ਉਸ ਤੋਂ ਬਾਅਦ ਹੌਲੀ ਹੌਲੀ ਉਹਨਾਂ ਨੇ ਮਿਹਨਤ ਕਰਦੇ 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 ਫਿਰ ਕਿਰਾਏ ਤੇ ਸ਼ਾਪ ਲਈ ਸੀ ਜੀਟੀ ਰੋਡ। ਠੀਕ ਹੈ ਜੀ। ਉਦੋਂ ਮੈਂ ਕਹਿ ਲਓ ਛੇਵੀਂ ਸੱਤਵੀਂ ਕਲਾਸ 'ਚ ਮੈਂ ਪੜ੍ਹਦਾ ਹੁੰਦਾ ਸੀ, ਮੈਂ ਤੇ ਅਸੀਂ ਦੋ ਭਰਾ ਵਾਂ।
ਅਸੀਂ ਕੀ ਕਰਨਾ, ਦੋਨਾਂ ਭਰਾਵਾਂ ਨੇ ਸਕੂਲੋਂ ਭੱਜ ਕੇ ਤੇ ਉਸ ਦੁਕਾਨ ਤੇ ਆ ਜਾਣਾ।
ਅੱਛਾ, ਮਤਲਬ ਕਿ ਚਾਅ ਇੰਨਾ ਸੀ ਬਿਜ਼ਨਸ ਦਾ, ਹਾਂ। ਬਿਜ਼ਨਸ ਨਾਲ ਪਾਪਾ ਜੀ ਦੇ ਨਾਲ।
ਪਾਪਾ ਜੀ ਨਾਲ ਬਸ। ਹਾਂ। ਉਹਨਾਂ ਨਾਲ ਆ ਕੇ ਸ਼ਾਪ ਤੇ ਬੈਠ ਜਾਣਾ ਤੇ ਆ ਕੇ ਹੌਲੀ ਹੌਲੀ ਹੌਲੀ, ਮੇਰਾ ਭਰਾ ਸੀਗਾ ਬਾਕਸਿੰਗ ਦਾ ਪਲੇਅਰ ਸੀਗਾ ਬਹੁਤ ਵਧੀਆ। ਅੱਛਾ। ਉਹ ਪੰਜਾਬ ਲੈਵਲ ਤੇ ਖੇਡਦਾ ਸੀਗਾ, ਉਹਨੂੰ ਗੇਮ ਦਾ ਬੜਾ ਸ਼ੌਂਕ ਸੀ, ਮੈਨੂੰ ਵਪਾਰ ਦਾ ਬੜਾ ਸ਼ੌਂਕ ਸੀਗਾ। ਤੇ ਹੌਲੀ ਹੌਲੀ ਬਸ ਕਰਦੇ ਕਰਦੇ ਅਸੀਂ ਫਿਰ ਬਜਾਜ ਦਾ ਸਰਵਿਸ ਸੈਂਟਰ ਲਿਆ। ਆਦਮਪੁਰ ਰੋਡ ਤੇ ਇੱਕ ਜਗ੍ਹਾ ਲਈ, ਉੱਥੇ ਸਰਵਿਸ ਸੈਂਟਰ ਤਿਆਰ ਕੀਤਾ ਗਿਆ। ਉੱਥੇ ਮੇਰਾ ਬ੍ਰਦਰ ਤੇ ਮੇਰੇ ਪਿਤਾ ਜੀ ਉੱਥੇ ਬੈਠਦੇ ਆ।
ਠੀਕ ਹੈ ਜੀ।
ਤੇ ਮੈਂ ਉੱਧਰ ਜੀਟੀ ਰੋਡ ਤੇ ਕੰਮ ਕਰਦਾ ਹੁੰਦਾ ਸੀ।
ਠੀਕ ਹੈ ਜੀ।
ਹੌਲੀ ਹੌਲੀ ਕਰਦੇ ਕਰਦੇ ਮੇਰਾ ਬ੍ਰਦਰ ਥੋੜ੍ਹੇ ਟਾਈਮ ਲਈ ਆਊਟ ਆਫ ਸਟੇਸ਼ਨ ਚਲਾ ਗਿਆ, ਆਊਟ ਆਫ ਕੰਟਰੀ ਚਲਾ ਗਿਆ। ਤੇ ਕੁਛ ਟਾਈਮ ਲਈ ਤੇ ਮੈਨੂੰ ਵੀ ਉੱਧਰੋਂ ਇੱਧਰ ਆਉਣਾ ਪੈ ਗਿਆ, ਕਿਉਂਕਿ ਉਹ ਰੈਂਟ ਤੇ ਸੀ ਸ਼ਾਪ। ਬਸ ਹੌਲੀ ਹੌਲੀ ਕਰਦੇ ਜੀ, ਮਾਲਕ ਨੇ ਐਸੀ, ਚਲੋ ਸਾਡੀ ਮਾਲਕ ਦੀ ਤਾਂ ਕਿਰਪਾ ਹੈਗੀ ਹੈਗੀ ਆ, ਪਰ ਅਸੀਂ ਸਾਰਾ ਪਰਿਵਾਰ ਦਿਲੋਂ ਧੰਨਵਾਦੀ ਹਾਂ ਆਪਣੇ ਇਲਾਕੇ ਦਾ।
ਬਹੁਤ ਵਧੀਆ ਗੱਲ ਆ।
ਆਪਣੇ ਇਲਾਕੇ ਦਾ। ਅੱਜ ਜੇ ਅੱਜ ਤੁਸੀਂ ਸਾਨੂੰ ਮੌਕਾ ਦਿੱਤਾ, ਇਹ ਸਾਡੇ ਇਲਾਕੇ ਦੀ ਬਦੌਲਤ ਆ।
ਬਿਲਕੁਲ, ਬਿਲਕੁਲ ਸਹੀ ਗੱਲ ਆ।
ਉਹਨਾਂ ਨੇ ਸਾਨੂੰ ਬੜਾ ਮਾਣ ਦਿੱਤਾ, ਜਿਸ ਕਰਕੇ ਅੱਜ ਮੈਂ ਤੁਹਾਡੇ ਨਾਲ ਰੂਬਰੂ ਹੋ ਰਹੇ ਹਾਂ।
ਰੂਬਰੂ ਹੋ ਰਹੇ
ਨਹੀਂ ਤਾਂ ਸਾਨੂੰ ਮਤਲਬ ਅਸੀਂ ਤਾਂ ਹਮੇਸ਼ਾ ਹੀ ਧੰਨਵਾਦ ਕਰਦੇ ਹਾਂ ਆਪਣੇ ਇਲਾਕੇ ਦਾ, ਭੋਗਪੁਰ ਇਲਾਕੇ ਦਾ, ਆਲੇ ਦੁਆਲੇ ਪਿੰਡਾਂ ਦਾ, ਇਹਨਾਂ ਨੇ ਬਹੁਤ ਸਾਨੂੰ ਸਾਥ ਦਿੱਤਾ। ਠੀਕ ਆ ਜੀ। ਫਿਰ ਬਜਾਜ ਦੀ ਏਜੰਸੀ ਲਈ, ਉਹਨੂੰ ਆਪਾਂ ਹੌਲੀ ਹੌਲੀ ਐਸਟੈਬਲਿਸ਼ ਕਰਦੇ ਕਰਦੇ ਬਸ ਚੱਲ ਰਹੇ ਹਾਂ, ਰਸਤੇ ਤੇ ਚੱਲੀ ਜਾ ਰਹੇ ਹਾਂ, ਕਰ ਰਹੇ ਹਾਂ ਕੰਮ, ਕਰੀ
ਵੈਸੇ ਬਹੁਤ ਵਧੀਆ ਗੱਲ ਆ। ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਵੀ ਜਿਹੜੇ ਲੋਕ ਸਾਨੂੰ ਇਸ ਵਕਤ ਦੇਖ ਰਹੇ ਆ, ਲਾਈਵ ਦੇਖ ਰਹੇ ਆ, ਉਹਨਾਂ ਨੂੰ ਇੱਕ ਗੱਲ ਦੱਸ ਦਈਏ ਕਿ ਜੋ ਵੀ ਸ਼ਖਸ ਜਾਂ ਜੋ ਵੀ ਲੋਕ ਬਿਜ਼ਨਸ ਕਰਨਾ ਚਾਹੁੰਦੇ ਆ, ਬਿਜ਼ਨਸ ਕਰਨ ਦੇ ਚਾਹਵਾਨ ਆ, ਉਹ ਆਹ ਵੀਡੀਓ ਸਾਡੀ ਜ਼ਰੂਰ ਦੇਖਣ, ਕਿਉਂਕਿ ਬਹੁਤ ਹੀ ਪੁਰਾਣੇ ਬਿਜ਼ਨਸਮੈਨ ਆ, ਬਹੁਤ ਵਧੀਆ ਬਿਜ਼ਨਸ ਕਰ ਰਹੇ ਆ ਔਰ ਤੁਹਾਨੂੰ ਜ਼ਰੂਰ ਕੁਛ ਨਾ ਕੁਛ ਇਸ ਵੀਡੀਓ ਰਾਹੀਂ ਸਿੱਖਣ ਨੂੰ ਮਿਲੂਗਾ, ਜਿਹੜੇ ਲੋਕ ਬਿਜ਼ਨਸ ਕਰਨਾ ਚਾਹ ਰਹੇ ਆ, ਆਪਣਾ ਨਵਾਂ ਜਿਹੜਾ ਬਿਜ਼ਨਸ ਜਿਹੜਾ ਬਿਲਡਅਪ ਕਰਨਾ ਚਾਹੁੰਦੇ ਆ। ਸੋਨੂ ਜੀ, ਇਸ ਵਕਤ ਨਾਮ ਆ ਇੱਕ ਫੁਰਤੀ ਆਟੋ ਦਾ ਨਾਮ ਆ, ਹੁਣ ਤਾਂ ਤੁਸੀਂ ਇੱਕ ਨਾਲ ਸ਼ੁਰੂ ਕਰ ਲਿਆ ਵਾ ਆਪਣੇ ਅੰਕਲ ਅੰਕਲ ਐਕਟਿਵਾ।
ਅੰਕਲ ਐਕਟਿਵਾ। ਤੇ ਬਾਬਾ ਬੁਲਟ।
ਬਾਬਾ ਬੁਲਟ, ਕਿਉਂਕਿ ਤੁਹਾਡੇ ਕੋਲ ਬੁਲਟ ਸੈਕਿੰਡ ਹੈਂਡ ਵੀ ਆਉਂਦੇ ਆ।
ਹਾਂਜੀ, ਹਾਂਜੀ।
ਇਹ ਕਿਸ ਤਰ੍ਹਾਂ ਇੱਕ ਸੋਚ ਆਈ ਕਿ ਅਸੀਂ ਇੱਕ ਆਹ ਨਾਮ ਅੰਕਲ ਬੁਲਟ ਰੱਖੀਏ, ਅੰਕਲ, ਜਾਂ ਐਕਟਿਵਾ ਰੱਖੀਏ ਜਾਂ ਬਾਬਾ ਬੁਲਟ ਰੱਖੀਏ?
ਇੱਦਾਂ ਸੀ ਟੋਨੀ ਭਾਜੀ, ਇੱਕ ਨਾ ਜਿਹੜਾ ਸਾਡਾ ਸ਼ੋਰੂਮ ਆ ਬਜਾਜ ਦਾ, ਉਹਦੇ ਬਿਲਕੁਲ ਨਾਲ ਇੱਕ ਜਗ੍ਹਾ ਸੀ। ਹਾਂਜੀ। ਉਹ ਇੱਕ ਲੈਫਟ ਇੱਕ ਰਾਈਟ ਸਾਈਡ ਪ੍ਰਾਪਰਟੀ ਸੀਗੀ, ਜਿਹੜੀ ਕਿ ਚਲੋ ਲੈਫਟ ਹੈਂਡ ਵਾਲੀ ਤਾਂ ਸੇਲ ਹੋ ਗਈ, ਤੇ ਜਿਹੜੀ ਰਾਈਟ ਹੈਂਡ ਪ੍ਰਾਪਰਟੀ ਸੀਗੀ, ਉਹ ਸਾਨੂੰ ਪਰਮਾਤਮਾ ਦੀ ਕਿਰਪਾ ਨਾਲ ਉਹ ਸਾਨੂੰ ਉਹ ਕਹਿ ਲਓ ਵੀ ਮਿਲ ਗਈ। ਸਾਡੇ ਪਿਤਾ ਜੀ ਦਾ ਬਹੁਤ ਦਿਲ ਸੀਗਾ ਵੀ ਉਹ ਲੈਣੀ ਆ ਜਗ੍ਹਾ, ਤੇ ਚਲੋ ਮਹਿੰਗੀ ਸਸਤੀ ਮਿਲ ਗਈ। ਉੱਥੇ ਫਿਰ ਅਸੀਂ ਨਾਲ ਪੁਰਾਣੀ ਗੱਡੀਆਂ ਦਾ ਨਾਲ ਵਪਾਰ ਕਰਦੇ ਹਾਂ। ਉਹਦੇ ਨਾਲ ਨਾਲ ਲੋਕਾਂ ਦਾ ਮਤਲਬ ਬਹੁਤ ਸਹਿਯੋਗ ਦਿੱਤਾ ਲੋਕਾਂ ਨੇ। ਮੈਂ ਫੇਰ ਦੁਬਾਰਾ ਉਹੀ ਗੱਲ ਕਹਿੰਦਾ ਵੀ ਸਾਡਾ ਕੁਛ ਨਹੀਂ ਇਹਦੇ ਵਿੱਚ, ਬਿਲਕੁਲ, ਬਿਲਕੁਲ। ਵੀ ਜੋ ਸਾਨੂੰ ਕੀਤਾ ਪਰਮਾਤਮਾ ਦੀ ਕਿਰਪਾ ਨੇ, ਸਾਨੂੰ ਲੋਕਾਂ ਨੇ ਸਾਡਾ ਸਹਿਯੋਗ ਦਿੱਤਾ। ਅਸੀਂ ਦੋਵੇਂ ਭਰਾ ਕੰਮ ਕਰਦੇ ਹਾਂ, ਉਹਦੇ ਨਾਲ ਨਾਲ ਅਸੀਂ ਫਾਈਨਾਂਸ ਦਾ ਕੰਮ ਕਰਦੇ ਹਾਂ, ਫਾਈਨਾਂਸ ਦਾ ਵਪਾਰ, ਮਤਲਬ ਉਹ ਬਾਈਕ ਫਾਈਨਾਂਸ ਕਰਦੇ ਹੈਗੇ ਆ।
ਬਸ ਉਹਦੇ ਨਾਲ ਹੀ ਫਿਰ ਬਸ ਜਿੱਦਾਂ ਮਾਈਂਡ ਦੇ ਵਿੱਚ ਆਇਆ ਵੀ ਉਹ ਕਰਨਾ ਹੀ ਕਰਨਾ ਨਾਲ, ਤੇ ਮਾਲਕ ਦੀ ਕਿਰਪਾ ਨਾਲ।
ਤੇ ਭਾਜੀ ਫਿਰ ਵੱਡੇ ਭਾਜੀ ਬਾਹਰੋਂ ਆ ਗਏ ਸੀ ਫਿਰ?
ਉਹ ਵਾਪਸ ਆ ਗਏ ਜੀ, ਉਹ ਫਿਰ ਇੱਥੇ ਵਾਪਸ ਆ ਗਏ ਇੰਡੀਆ ਦੇ ਵਿੱਚ। ਉਹਦੇ ਕਰਕੇ ਸਾਨੂੰ ਮਤਲਬ ਦੋਨਾਂ ਭਰਾਵਾਂ ਨੇ, ਅਸੀਂ ਅੱਜ ਵੀ ਇਕੱਠੇ ਆ ਤੇ ਰਹਿਣਾ ਵੀ ਇਕੱਠੇ ਆ।
ਬਿਲਕੁਲ, ਬਹੁਤ ਵਧੀਆ ਗੱਲ ਆ।
ਹਾਂ, ਇਕੱਠਿਆਂ ਨੇ ਰਹਿਣਾ। ਤੇ ਮੇਨ ਜਿੱਦਾਂ ਭਾਜੀ ਹੁਣੀ ਮੇਨ ਸਾਰਾ ਉੱਪਰਲਾ ਸਿਸਟਮ ਸਾਰਾ ਫਾਈਨਾਂਸ ਦਾ, ਜੋ ਵੀ ਸਿਸਟਮ ਆ ਨਵੀਂ ਗੱਡੀ ਬਾਰੇ ਸਾਰਾ ਭਰਾ ਦੇਖਦਾ ਵੱਡਾ ਭਾਜੀ। ਤੇ ਜਿਹੜੀ ਵਰਕਸ਼ਾਪ ਨਾਲ ਰਿਲੇਟਡ ਆ, ਹੁਣ ਗਾਹਾਂ ਟਾਈਮ ਆ ਗਿਆ EV ਦਾ। ਹੁਣ ਮੈਂ ਪਬਲਿਕ ਨੂੰ ਇੱਕ ਜਾਗਰੂਕ ਕਰ ਦਵਾਂ ਇਸ ਚੀਜ਼ ਬਾਰੇ, ਆਉਣ ਵਾਲੇ 2-3 ਸਾਲਾਂ ਤੱਕ ਤੁਹਾਨੂੰ ਪੈਟਰੋਲ ਵਰਜਨ ਬਹੁਤ ਘੱਟ ਜਾਣਾ।
ਅੱਛਾ ਜੀ।
100 ਸੀਸੀ ਜਿਹੜਾ ਬਾਈਕ ਆ, ਇਹ ਲਗਭਗ ਬੰਦ ਕਰ ਦੇਣਾ।
ਠੀਕ ਹੈ।
ਹਰ ਕੰਪਨੀ ਦਾ ਬੰਦ ਹੋਣਾ।
ਠੀਕ ਹੈ।
ਤੇ ਆਉਣਾ EV, brand ਵੱਡੇ ਆਉਣੇ ਆ।
ਠੀਕ ਹੈ।
ਜਿੱਦਾਂ ਹੋਂਡਾ ਹੋ ਗਿਆ, ਬਜਾਜ ਹੋ ਗਿਆ, TVS ਹੋ ਗਿਆ, ਉਹ ਆ ਹੀ ਗਏ ਆ, ਅੱਵਲ ਤਾਂ ਮਾਰਕੀਟ 'ਚ ਆ ਗਏ ਆ।
ਇਹ ਬੈਟਰੀ ਤੇ?
ਬੈਟਰੀ ਤੇ।
ਬੈਟਰੀ ਤੇ।
ਲਿਥੀਅਮ ਬੈਟਰੀ ਚੱਲਣਾ ਹੀ ਉਹਤੇ ਆ ਜੀ। ਆਉਣ ਵਾਲਾ ਟਾਈਮ, ਕਿਉਂਕਿ ਪੋਲਿਊਸ਼ਨ ਬਹੁਤ ਆ, ਮਾਹੌਲ ਬਹੁਤ ਖਰਾਬ ਹੁੰਦਾ, ਪੋਲਿਊਸ਼ਨ ਇੰਨਾ ਹੈਗਾ ਵੀ ਤੁਹਾਨੂੰ ਮੈਂ ਦੱਸ ਦਿੱਤਾ, ਤੁਸੀਂ ਵੀ ਦੇਖਦੇ ਹੀ ਆ, ਕਿਉਂਕਿ ਸਭ ਤੋਂ ਜ਼ਿਆਦਾ ਇਸ ਟਾਈਮ ਮਾੜੇ ਹਾਲਾਤ ਹੈਗੇ ਆ ਨਾ। ਸਰਕਾਰ ਨੇ ਬੰਦ ਕਰਨਾ ਹੀ ਕਰਨਾ ਜੀ, 2-3 ਸਾਲ ਤੱਕ ਆ ਜਾਣ, ਚਾਹੇ ਅੱਜ ਆ ਜਾਣ, ਚਾਹੇ ਕੱਲ੍ਹ ਆ ਜਾਣ, ਆਉਣਾ ਹੀ ਪੈਣਾ EV।
ਸਾਡੇ ਅਸੀਂ ਦੱਸ ਦਈਏ, ਤੁਹਾਡੀ ਗੱਲ ਵਿੱਚੋਂ ਟੋਕ ਕੇ ਦੱਸ ਦਈਏ ਕਿ ਸਾਡੇ ਦਰਸ਼ਕ ਬਹੁਤ ਸਾਰੇ ਸਾਡੇ ਨਾਲ ਜੁੜ ਚੁੱਕੇ ਆ। ਰੋਕੀ ਬੇਦੀ ਜੀ, ਜੋ ਕਿ ਬਹੁਤ ਜ਼ਿਆਦੀਆਂ ਸ਼ੁਭ ਕਾਮਨਾਵਾਂ ਤੁਹਾਨੂੰ ਵੀ ਦੇ ਰਹੇ ਆ, ਸਾਡੇ ਚੈਨਲ ਨੂੰ ਵੀ ਦੇ ਰਹੇ ਆ। ਤੁਹਾਡਾ ਰੋਕੀ ਬੇਦੀ ਜੀ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਇੱਕ ਇਹ ਵੀ ਸ਼ੌਪਕੀਪਰ ਨੇ, ਐਸੋਸੀਏਸ਼ਨ ਨੇ। ਤੁਹਾਡੀ ਭੋਗਪੁਰ ਦੀ ਐਸੋਸੀਏਸ਼ਨ ਦੀ ਗੱਲ ਚੱਲੀ ਆ।
ਹਾਂਜੀ,
ਇੱਕ ਭੋਗਪੁਰ ਦੀ ਐਸੋਸੀਏਸ਼ਨ ਵੀ ਆ, ਭੋਗਪੁਰ ਮਾਰਕੀਟ ਐਸੋਸੀਏਸ਼ਨ, ਉਹਦੇ ਨਾਲ ਵੀ ਤੁਸੀਂ ਵਧੀਆ ਤਰੀਕੇ ਨਾਲ ਤੁਸੀਂ ਜੁੜੇ ਹੋਏ ਹੋ।
ਬਿਲਕੁਲ ਜੀ, ਬਿਲਕੁਲ। ਭੋਗਪੁਰ ਐਸੋਸੀਏਸ਼ਨ ਜਿਹੜੀ ਸਾਡੀ ਹੈਗੀ ਆ, ਉਹ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਫੇਰ ਦੁਬਾਰਾ ਉਹੀ ਗੱਲ ਆ ਜਾਂਦੀ ਹੈ ਜੀ, ਸਾਨੂੰ ਇਲਾਕੇ ਨੇ ਬਹੁਤ ਸਾਥ ਦਿੱਤਾ। ਸਾਡੀ ਜਿਹੜੀ ਐਸੋਸੀਏਸ਼ਨ ਆ, ਪਿਛਲੇ 1.5, 1.75 ਸਾਲ ਚ ਡਿਵੈਲਪ ਹੋਈ ਆ। ਉਹਦੇ ਵਿੱਚ ਅਸੀਂ ਲਗਭਗ 11-12 ਲੱਖ ਰੁਪਈਆ ਲੋਕਾਂ ਦੀ ਹੈਲਪ ਕਰ ਚੁੱਕੇ ਹਾਂ।
ਬਹੁਤ ਵਧੀਆ ਗੱਲ।
ਜਿਸ ਤਰ੍ਹਾਂ ਲਾਸਟ ਟਾਈਮ ਹੋਇਆ ਸੀ, ਇਸ ਤਰ੍ਹਾਂ ਹੋਇਆ ਸੀਗਾ, ਅੱਗ ਲੱਗ ਗਈ ਸੀ ਪੈਟਰੋਲ ਪੰਪ ਦੇ ਕੋਲ, GT road ਤੇ। ਤੇ ਉੱਥੇ ਜਿੱਦਾਂ ਵੀ ਆ ਪੂਰੇ ਸ਼ਹਿਰ ਨਿਵਾਸੀਆਂ ਨੇ, ਕਿਉਂਕਿ ਪਹਿਲਾਂ ਤਾਂ ਅਸੀਂ ਜਿਹੜੇ 25 ਮੈਂਬਰ ਆ, ਉਹ ਇਕੱਠੇ ਹੋਏ, ਫਿਰ ਸਾਰੇ ਸ਼ਹਿਰ ਨੂੰ ਆਪਾਂ ਆਪਣੇ ਨਾਲ ਕੀਤਾ। ਸ਼ਹਿਰ ਉਹ ਤਾਂ ਨਾਲ ਹੀ ਆ, ਬਿਲਕੁਲ। ਬਟ ਉਹਨਾਂ ਨੇ ਬਹੁਤ ਹੈਲਪ ਕੀਤੀ, ਉਹਨਾਂ ਦੀ ਹੈਲਪ ਕੀਤੀ। ਫਿਰ ਇੱਕ ਟੈਂਟ ਹਾਊਸ ਸੀਗਾ, ਟੈਂਟ ਹਾਊਸ, ਸੱਗੀ ਟੈਂਟ ਹਾਊਸ।
ਸੱਗੀ ਟੈਂਟ ਹਾਊਸ। ਹਾਂ, ਉਹਦੇ ਵੀ ਉੱਥੇ ਘਟਨਾ ਵਾਪਰੀ ਸੀ।
ਘਟਨਾ ਵਾਪਰੀ। ਉਦੋਂ ਮੈਨੂੰ ਰਾਤ ਨੂੰ ਫੋਨ ਆਇਆ ਇਹਨਾਂ ਦਾ, ਰਿੱਕੀ ਜੀ ਦਾ, ਰਾਤ ਦੇ ਕੋਈ 12 ਕੁ ਵਜੇ ਦੀ, 11-12 ਵਜੇ ਦੀ ਗੱਲ ਆ, ਜਿਹੜੇ ਬੇਦੀ ਹੈਂਡਲੂਮ ਵਾਲੇ ਆ।
ਹਾਂ, ਰੋਕੀ ਬੇਦੀ ਆ, ਸਾਨੂੰ ਦੇਖ ਰਹੇ, ਵਾਚ ਕਰ ਰਹੇ ਆ।
ਹਾਂ, ਉਹਨਾਂ ਦਾ ਮੈਨੂੰ ਫੋਨ ਆਇਆ ਤੇ ਭਾ ਕਿੱਥੇ ਆ, ਵੀ ਦਬਾ ਦਬ ਉੱਥੇ ਪਹੁੰਚੋ।
ਫਿਰ ਸੋਨੂ ਆਪਣਾ ਪ੍ਰਧਾਨ ਜਿਹੜੇ ਮੇਨ ਸੋਨੂ ਜੀ ਹੈ ਨਾ, ਯੋਗੇਸ਼ ਜੀ, ਇਹਨਾਂ ਦਾ ਫੋਨ, ਆਪਾਂ ਇਕੱਠੇ ਹੋ ਕੇ ਦਵਾ ਦਵ 25 ਦੇ 25 ਮੈਂਬਰ ਅਸੀਂ ਉੱਥੇ ਪਹੁੰਚੇ। ਬਹੁਤ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਬਹੁਤ ਜ਼ਿਆਦਾ ਜਲ ਚੁੱਕੀ ਸੀਗੀ।
ਨੁਕਸਾਨ ਬਹੁਤ ਜ਼ਿਆਦਾ
ਨੁਕਸਾਨ ਬਹੁਤ ਜ਼ਿਆਦਾ ਹੋ ਚੁੱਕਾ ਸੀ। ਤੇ ਉਹ ਫਿਰ ਮਸਲਾ ਇਹ ਸੀਗਾ ਵੀ ਅਸੀਂ ਉੱਥੇ, ਦੇਖੋ, ਸਭ ਤੋਂ ਵੱਡੀ ਗੱਲ ਟੋਨੀ ਜੀ, ਅਸੀਂ ਇਹ ਨਹੀਂ ਉੱਥੇ ਦੇਖਣਾ ਵੀ ਇਹ ਸਿੱਖ ਆ, ਇਹ ਹਿੰਦੂ ਆ, ਇਹ ਮੁਸਲਮਾਨ ਆ, ਨਾ।
ਬਹੁਤ ਬਹੁਤ ਵਧੀਆ ਗੱਲ।
ਨਾ, ਬਿਲਕੁਲ ਨਹੀਂ।
ਬਹੁਤ ਵਧੀਆ ਗੱਲ।
ਅਸੀਂ ਸਾਰਿਆਂ ਨੇ, ਪੂਰੇ ਸ਼ਹਿਰ ਨੇ ਇਕੱਠੇ ਹੋ ਕੇ, ਰਲ ਕੇ ਉਹਨਾਂ ਦੀ ਬਹੁਤ ਹੈਲਪ ਕੀਤੀ, ਕਿਉਂਕਿ ਉਹਨਾਂ ਦੀਆਂ ਗੱਡੀਆਂ ਵੀ ਜਲ ਗਈਆਂ ਸੀ, ਟੈਂਟ ਹਾਊਸ ਦਾ ਸਾਰਾ ਸਮਾਨ ਜਲ
ਸਾਰਾ ਹੋ ਗਿਆ ਸੀ ਸਮਾਨ ਜਲ, ਕਿਉਂਕਿ ਮੈਂ ਖੁਦ ਉਹ ਕਵਰੇਜ ਸਾਰੀ ਸਾਰੀ ਕਵਰੇਜ ਕੀਤੀ ਸੀ।
ਤੁਸੀਂ ਕਵਰੇਜ ਕੀਤੀ ਸੀ, ਬਿਲਕੁਲ। ਬਿਲਕੁਲ, ਬਿਲਕੁਲ। ਤੇ ਉਹਦੇ ਨਾਲ ਫਿਰ ਉਹਦੀ ਬਹੁਤ ਹੈਲਪ ਕੀਤੀ ਉਹਨਾਂ ਦੀ, ਸੱਗੀ ਟੈਂਟ ਹਾਊਸ ਦੀ। ਫਿਰ ਉਸ ਤੋਂ ਬਾਅਦ ਕਿਸੇ ਨੂੰ ਕੋਈ ਹਸਪੀਟਲ ਦੇ ਵਿੱਚ ਕੋਈ ਜ਼ਰੂਰਤ ਆ ਤੇ ਉਹਨਾਂ ਦੀ
ਮਤਲਬ ਮਾਰਕੀਟ ਐਸੋਸੀਏਸ਼ਨ ਹਰ ਮੁਸ਼ਕਿਲ ਘੜੀ ਭੋਗਪੁਰ ਦੀ ਦੁਕਾਨਦਾਰ ਦੇ
ਹਰ ਮੁਸ਼ਕਿਲ। ਹਰ ਮੁਸ਼ਕਲ 'ਚ ਖੜੀ ਹੈ ਜੀ, ਹਰ ਮੁਸ਼ਕਲ 'ਚ। ਸਾਡੇ ਯੋਗੇਸ਼ ਜੀਟੀ ਰੋਡ ਦੇ ਪ੍ਰਧਾਨ ਨੇ, ਵਿਸ਼ੂ ਬਹਿਲ ਆਪਣੇ ਰੇਲਵੇ ਰੋਡ ਦੇ ਪ੍ਰਧਾਨ ਨੇ, ਤੇ ਇਦਾਂ ਆਪਣਾ ਆਪਣਾ ਏਰੀਆ ਵੰਡਿਆ ਹੈਗਾ ਸਾਰਿਆਂ ਨੇ। ਤੇ ਬਾਕੀ ਬਹੁਤ ਵਧੀਆ ਸਾਡੀ ਜਿਹੜੀ ਮਾਰਕੀਟ ਐਸੋਸੀਏਸ਼ਨ ਆ, ਇਸ ਟਾਈਮ ਕਹਿ ਲਓ ਵੀ ਬਹੁਤ ਵਧੀਆ, ਸਾਡੇ 25 ਮੈਂਬਰਾਂ ਦਾ ਪੂਰਾ ਇਕੱਠ, ਪੂਰਾ ਮਤਲਬ ਵੀ ਇੱਕ ਤਰ੍ਹਾਂ ਦੇ ਅਸੀਂ ਇੱਕ ਪਰਿਵਾਰ, ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਚੱਲਦੇ ਹਾਂ ਸਾਰੇ ਜਣੇ।
ਯਾਨੀ ਕਿ ਇੱਕ ਸ਼ਹਿਰ ਨੂੰ ਇੱਕ ਜਿਸ ਤਰ੍ਹਾਂ ਇੱਕ ਮਾਰਕੀਟ ਐਸੋਸੀਏਸ਼ਨ, ਮੇਰਾ ਖਿਆਲ ਆ ਬਾਕੀ ਸ਼ਹਿਰਾਂ 'ਚ ਵੀ ਆਪਾਂ ਦੇਖਿਆ ਵਾ, ਵੱਡੇ ਸ਼ਹਿਰਾਂ 'ਚ ਬਣੀਆਂ ਐਸੋਸੀਏਸ਼ਨਾਂ, ਪਰ ਜਿੰਨਾ ਨਾਮ ਭੋਗਪੁਰ ਸ਼ਹਿਰ ਦੇ ਵਿੱਚ ਐਸੋਸੀਏਸ਼ਨ ਨੇ, ਭੋਗਪੁਰ ਐਸੋਸੀਏਸ਼ਨ ਨੇ ਕਮਾ ਲਿਆ ਵਾ, ਮੇਰਾ ਖਿਆਲ ਆ ਕਿ ਇੰਨਾ ਨਾਮ ਸ਼ਾਇਦ ਹੀ।
ਟੋਨੀ ਜੀ, ਗੱਲ ਪਤਾ ਕੀ ਹੈ? ਦੇਖੋ, ਮੈਂ ਕਿਸੇ ਸ਼ਹਿਰ ਨੂੰ ਮਾੜਾ ਨਹੀਂ ਕਹਿੰਦਾ, ਸਾਰੇ ਇਨਸਾਨ ਵਧੀਆ। ਹੁਣ ਕੋਈ ਵੀ ਚੀਜ਼ ਆ, ਕੋਈ ਵੀ ਟੀਮ ਆ, ਕੈਪਟਨ ਮੂਹਰੇ ਹੁੰਦਾ। ਇਸੇ ਤਰ੍ਹਾਂ ਸਾਡਾ ਪੂਰਾ ਸ਼ਹਿਰ ਆ, ਸ਼ਹਿਰ ਦੇ ਲਈ ਸਾਨੂੰ ਮੈਂਬਰ ਸਾਡੇ ਫਰੰਟ ਤੇ ਆ। ਬਿਲਕੁਲ। ਹੈਨਾ, ਉਹ ਮੈਂਬਰ ਪੂਰੇ ਸ਼ਹਿਰ ਨੂੰ ਜਾਗਰੂਕ ਕਰਦੇ ਆ, ਨਹੀਂ ਜੀ, ਏਦਾਂ ਕਰਨਾ, ਹੁਣ ਅਸੀਂ ਏਦਾਂ ਕਰਨਾ। ਉਹ ਸ਼ਹਿਰ ਕਹਿ ਲਓ ਵੀ ਨੋ ਡਾਊਟ ਸਾਰੇ ਨਾਲ ਇਕੱਠੇ ਹੋ ਕੇ ਪੂਰੇ ਸ਼ਹਿਰ ਨੂੰ 25 ਦੇ 25 ਮੈਂਬਰ ਅਸੀਂ ਇਕੱਠੇ ਕਰਕੇ ਅੱਗੇ ਤੁਰਦੇ ਆ। ਉਹਦੇ ਨਾਲ ਸਾਨੂੰ ਸ਼ਹਿਰ ਨਿਵਾਸੀਆਂ ਦਾ ਬਹੁਤ ਸਾਥ ਮਿਲਦਾ। ਤੇ ਸਾਡਾ ਸ਼ਹਿਰ ਸਾਨੂੰ ਨਾ ਸਾਥ ਦੇਵੇ ਤੇ ਅਸੀਂ 25 ਮੈਂਬਰ ਕੀ ਕਰ ਦਾਂਗੇ?
ਕੁਛ ਨਹੀਂ ਕਰ ਸਕਦੇ।
ਅਸੀਂ 25 ਮੈਂਬਰ ਸਾਰੇ ਮੇਨ ਮੇਨ, ਸਾਰੇ ਸ਼ਹਿਰ ਦੇ ਜਿਹੜੇ ਮੇਨ ਮੇਨ ਹੈਗੇ ਆ, ਅਸੀਂ ਸਾਰੇ ਇਕੱਠੇ ਆ।
ਹਰੇਕ ਮਤਲਬ ਕਿ ਟ੍ਰੇਡ ਦਾ ਤੁਸੀਂ
ਹਰ ਟ੍ਰੇਡ ਦੇ, ਉਹਦੇ ਵਿੱਚ ਕੀ ਹੁੰਦਾ ਵੀ ਜਿਹਦੀ ਕਿੱਦਾਂ ਦੀ ਪ੍ਰੋਬਲਮ ਹੈਗੀ ਆ, ਅਸੀਂ 25 ਮੈਂਬਰਾਂ ਨੇ ਇੱਕ ਦੂਜੇ ਨਾਲ ਸ਼ੇਅਰ ਕਰਦੇ ਆ, ਮੀਟਿੰਗ ਕਰਦੇ ਆ, ਤੇ ਉਸ ਤੋਂ ਬਾਅਦ ਉਹਦਾ ਜੋ ਵੀ ਹੁੰਦਾ ਉਹਦਾ ਬਿਲਕੁਲ ਜੀ।
ਹੱਲ ਜੋ ਵੀ ਨਿਕਲਦਾ ਵਾ, ਉਹ ਸ਼ੇਅਰ, ਮੈਂ ਕਿਹਾ ਗਰੁੱਪ ਬਣੇ ਹੋਏ ਆ, ਵੀ ਸ਼ੇਅਰ ਤੁਹਾਡੇ ਗਰੁੱਪ 'ਚ ਸ਼ੇਅਰ ਕਰ ਦਿੰਦੇ ਆ।
ਬਿਲਕੁਲ ਜੀ, ਬਿਲਕੁਲ।
ਬਹੁਤ ਵਧੀਆ ਗੱਲ ਆ, ਇੱਕ ਐਸੋਸੀਏਸ਼ਨ ਜਿਹੜੀ ਸ਼ਹਿਰ ਦੇ ਵਿੱਚ ਜਿਹੜੀ ਬਣੀ ਆ, ਉਹਦੇ ਇਕੱਠ ਉਹਦਾ ਹੈਗਾ ਵਾ, ਬਹੁਤ ਵਧੀਆ। ਬਿਜ਼ਨਸਮੈਨ ਸਾਰੇ ਉਹਦੇ ਵਿੱਚ ਜਿਹੜੇ ਜੁੜੇ ਆ, ਸਾਰੇ ਦੁਕਾਨਦਾਰਾਂ ਨੂੰ ਕਦੀ ਵੀ ਕੋਈ ਪ੍ਰੋਬਲਮ ਆਉਂਦੀ ਆ ਤੇ ਉਹ ਇੱਕ ਦੂਜੇ ਲਈ ਜਿਹੜੇ ਆ ਉਹ ਖੜੇ ਹੋ ਜਾਂਦੇ ਆ। ਬਹੁਤ ਵਧੀਆ ਸੋਨੂ ਜੀ ਇਹ ਗੱਲ ਹੈ। ਬਹੁਤ ਸਾਰੇ ਦਰਸ਼ਕ ਸਾਡੇ ਨਾਲ ਸਾਡੇ ਜੁੜ ਚੁੱਕੇ ਆ, ਬਹੁਤ ਬਹੁਤ ਧੰਨਵਾਦ ਸਾਡੇ ਦਰਸ਼ਕਾਂ ਨਾਲ ਜੁੜਨ ਦਾ। ਸੋਨੂ ਜੀ, ਜੇ ਆਪਾਂ ਤੁਹਾਡੀ ਲਾਈਫ ਬਾਰੇ ਆਪਾਂ ਗੱਲ ਕਰ ਰਹੇ, ਬਿਜ਼ਨਸ ਬਾਰੇ ਆਪਾਂ ਗੱਲ ਕਰ ਰਹੇ ਹਾਂ, ਤੇ ਬਿਜ਼ਨਸ ਇਸ ਵਕਤ ਨਾਮ ਆ ਇੱਕ, ਫੁਰਤੀ ਆਟੋ ਦਾ ਇੱਕ ਨਾਮ ਆ। ਬਿਲਕੁਲ। ਇੱਕ ਬਹੁਤ ਉੱਚੇ ਪੱਧਰ ਤੇ ਨਾਮ ਆ, ਆਸੇ-ਪਾਸੇ ਪਿੰਡਾਂ ਦੇ ਵਿੱਚ ਇੱਕ ਨਾਮ ਨੇ। ਕਿਤੇ ਕਿਤੇ ਇੱਕ ਲੱਗਦਾ ਆਪਣੇ ਆਪ 'ਚ ਕਿ ਵਾਕਈ ਅਸੀਂ ਤਰੱਕੀ ਕੀਤੀ ਆ, ਪਰਮਾਤਮਾ ਦਾ ਸ਼ੁਕਰ ਅਦਾ ਕਰਦੇ ਆ ਵੀ ਅਸੀਂ ਇੱਕ ਲੈਵਲ ਤੇ ਜਿੱਥੇ ਪਹੁੰਚਣਾ ਚਾਹੁੰਦੇ ਸੀ, ਉੱਥੇ ਪਰਮਾਤਮਾ ਨੇ ਪਹੁੰਚਾ ਦਿੱਤਾ।
ਟੋਨੀ ਜੀ, ਮੇਰੇ ਫੇਰ ਉਹੀ ਅਲਫਾਜ਼ ਆ ਬਈ ਸਾਡਾ ਜਿਹੜਾ ਅੱਜ ਇੱਥੇ ਤੱਕ ਪਹੁੰਚੇ ਆ, ਸਾਡੇ ਪਿਤਾ ਜੀ ਦਾ ਬਹੁਤ ਵੱਡਾ ਸਹਿਯੋਗ ਆ। ਕਿਉਂਕਿ ਬਜ਼ੁਰਗਾਂ ਦਾ ਤਾਂ ਆਪਾਂ ਦੇਣਾ ਦੇ ਹੀ ਨਹੀਂ ਸਕਦੇ, ਪਰ ਉਹਦੇ ਨਾਲ ਨਾਲ ਸਾਡੇ ਜਿਹੜਾ ਇਲਾਕਾ, ਮੈਂ ਫੇਰ ਉਹੀ ਦੁਬਾਰਾ ਰਿਪੀਟ ਕਰੂੰਗਾ ਵੀ ਜਿਹੜਾ ਸਾਡਾ ਇਲਾਕਾ, ਇਹਦਾ ਬਹੁਤ ਬਹੁਤ ਜ਼ਿਆਦਾ ਸਹਿਯੋਗ ਆ। ਜੇ ਅਸੀਂ ਚੰਗਾ ਕਰਦੇ ਆਂ ਤੇ ਤਾਂ ਹੀ ਆਉਂਦੇ ਆ ਨਾ, ਜੇ ਅਸੀਂ ਚੰਗਾ ਨਹੀਂ ਕਰਦੇ, ਕਿਹਨੇ ਆਉਣਾ, ਹਨਾ? ਬੜੇ ਮੈਨੂੰ ਅੱਜ ਵੀ ਯਾਦ ਆ ਵੀ ਇੱਕ ਇਹ ਟਾਈਮ ਜਦੋਂ ਅਸੀਂ ਜੀਟੀ ਰੋਡ ਤੇ ਸ਼ਾਪ ਸ਼ੁਰੂ ਕੀਤੀ ਸੀ, ਮੈਂ ਛੋਟਾ ਸੀਗਾ। ਪੁਰਾਣੇ ਟਾਈਮ ਦੇ ਵਿੱਚ ਨਾ ਇੱਕ ਜਿੱਦਾਂ ਹੁੰਦੀ ਨੀ ਅਲਮਾਰੀ ਛੋਟੀ ਜਿਹੀ, ਹਾਂ, ਹਾਂ। ਉਹ ਜਾਲੀ ਲੱਗੀ ਹੁੰਦੀ ਸੀ। ਬਿਲਕੁਲ, ਬਿਲਕੁਲ। ਉਹਦੇ ਵਿੱਚ ਮੇਰੇ ਪਿਤਾ ਜੀ ਨੇ ਨਾ ਚਾਰ ਕੁ ਚਾਬੀਆਂ ਰੱਖੀਆਂ ਹੁੰਦੀਆਂ ਸੀਗੀਆਂ।
ਅੱਛਾ ਜੀ।
ਮੈਨੂੰ ਅੱਜ ਵੀ ਯਾਦ ਆ। ਤੇ ਅਸੀਂ ਛੋਟੇ ਛੋਟੇ ਹੁੰਦੇ ਜਾਣਾ ਤੇ ਬਸ ਹੌਲੀ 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 ਜਿੱਦਾਂ ਜਿੱਦਾਂ ਅਸੀਂ ਵੱਡੇ ਹੁੰਦੇ ਗਏ, ਨਾਲ ਅਸੀਂ ਪਿਤਾ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤਰੱਕੀ ਕੀਤੀ ਹੈਗੀ ਆ। ਪਰ ਇਹ ਤਰੱਕੀ ਦਾ ਸਾਰਾ ਕੁਝ ਮੈਂ ਆਪਣੇ ਇਲਾਕੇ ਨੂੰ ਸਮਰਪਿਤ ਕਰੂੰਗਾ ਤੇ ਜਿਹੜੇ ਸਾਡੇ ਭਰਾ ਜੁੜੇ ਆ ਸਾਡੇ ਨਾਲ, ਇਹਨਾਂ ਨੂੰ ਸਮਰਪਿਤ ਕਰੂੰਗਾ ਜੀ ਮੈਂ।
ਨਹੀਂ, ਬਹੁਤ ਬਹੁਤ ਵਧੀਆ ਗੱਲ ਆ। ਤੇ ਹੁਣ ਸੋਨੂ ਜੀ, ਇਹ ਵੈਸੇ ਸਟੱਡੀ ਕਿੱਥੇ ਤੱਕ ਕੀਤੀ ਹੈ?
ਮੈਂ ਟੋਨੀ ਜੀ ਇੱਦਾਂ ਸੀਗਾ ਜੀ, ਮੈਂ ਪਲੱਸ 2 ਤੱਕ ਕੀਤੀ ਹੈਗੀ ਆ। ਤੇ ਮੈਂ 10th ਤੇ ਉਸ ਤੋਂ ਬਾਅਦ ਪਲੱਸ 1, ਪਲੱਸ 2 ਮੈਂ ਪ੍ਰਾਈਵੇਟ ਕੀਤੀ ਸੀਗੀ। ਪਲੱਸ 2 ਤੋਂ ਬਾਅਦ ਐਕਚੁਅਲੀ ਮੈਂ ਜਿਹੜਾ ਵਪਾਰ ਦੇ ਵਿੱਚ ਤਾਂ ਅਸੀਂ 6ਵੀਂ 7ਵੀਂ 'ਚ ਹੀ ਨਾਲ ਹੀ ਲੱਗ ਪਏ ਸੀ, ਸ਼ੁਰੂ ਹੋ ਗਏ ਸੀਗੇ, ਬਟ ਜਿਹੜੀ ਮੈਂ ਪੜ੍ਹਾਈ ਸਟੱਡੀ ਕੀਤੀ ਆ, ਪਲੱਸ 2 ਤੱਕ ਕੀਤੀ ਹੈ।
ਤੇ ਕਦੀ ਮਤਲਬ ਕਿ ਆਊਟ ਆਫ ਕੰਟਰੀ ਬਾਹਰ ਜਾਣ ਦਾ ਸਬੱਬ ਨਹੀਂ ਕਦੀ ਬਣਿਆ, ਕਦੀ ਮਨ 'ਚ ਆਇਆ ਨਹੀਂ? ਜਿੱਦਾਂ ਅੱਜ ਕੱਲ੍ਹ ਦੀ ਯੂਥ ਜਿਹੜੀ ਆ, ਉਹ ਕਹਿੰਦੀ ਵੀ ਅਸੀਂ ਬਾਹਰ ਹੀ ਦੌੜਨਾ ਵਾ, ਵੀ ਬਾਹਰ ਹੀ ਆ ਸਭ ਕੁਛ। ਤੇ ਮਤਲਬ ਕਿ ਕਦੀ ਮਨ ਵਿੱਚ ਆਇਆ ਨਹੀਂ ਹੈ ਕਿ ਮੈਂ ਵੀ ਬਾਹਰ ਹੀ ਜਾਵਾਂ, ਬਾਹਰ ਜਾ ਕੇ ਵੈਲ ਸੈਟਲਡ ਹੋਈਏ, ਕਿਉਂਕਿ ਇੱਕ ਵਧੀਆ ਤੁਹਾਡਾ ਵਧੀਆ ਫੈਮਿਲੀ ਤੋਂ ਤੁਸੀਂ ਬਿਲੋਂਗ ਕਰਦੇ ਹੋ। ਮੇਰਾ ਖਿਆਲ ਹੈ ਕਿ ਬਾਹਰ ਜਾਣਾ ਤੁਹਾਡੇ ਲਈ ਇੰਨਾ ਔਖਾ ਨਹੀਂ ਸੀ ਉਸ ਵਕਤ।
ਮੈਂ ਦੱਸਦਾ ਜੀ, ਮੈਂ ਬਿਲਕੁਲ ਤੁਹਾਡੀ ਗੱਲ ਸਹੀ ਹੈ, ਬਾਹਰ ਇੱਦਾਂ ਜੀ, ਤੁਹਾਡੀ ਗੱਲ ਸਹੀ ਆ, ਹਰ ਇੱਕ ਬੰਦਾ ਕਹਿੰਦਾ ਮੈਂ ਬਾਹਰ ਜਾਵਾਂ, ਪਰ ਸਾਡੇ ਦਿਮਾਗ 'ਚ ਕਦੀ ਆਇਆ ਹੀ ਨਹੀਂ। ਸਾਡੇ ਪਿਤਾ ਜੀ ਕਹਿੰਦੇ, "ਪੁੱਤ, ਇੱਥੇ ਹੀ ਕੰਮ ਕਰਨਾ ਆਪਾਂ," ਹਨਾ। ਤੇ ਦਿਮਾਗ 'ਚ ਆਇਆ ਹੀ ਨਹੀਂ ਕਦੀ ਵੀ। ਹਾਂ, ਉੱਦਾਂ ਮੈਂ ਘੁੰਮ ਫਿਰ ਕੇ ਆਇਆ, ਮੇਰੇ ਕੈਨੇਡਾ ਦਾ ਵੀਜ਼ਾ ਲੱਗਾ ਪਿਆ ਹੈਗਾ, ਸਿੰਗਾਪੁਰ ਗਿਆ ਸੀਗਾ ਮੈਂ, ਦੁਬਈ ਗਿਆ ਸੀਗਾ, ਆਪਣੀ ਫੈਮਿਲੀ ਨਾਲ ਘੁੰਮ ਫਿਰ ਕੇ ਆਏ। ਬਟ ਉਸ ਤੋਂ ਬਾਅਦ ਗਏ ਹੀ ਨਹੀਂ ਹੈਗੇ ਆਪਾਂ। ਮੇਰਾ ਬ੍ਰਦਰ ਨਿਊਜ਼ੀਲੈਂਡ ਜਾ ਕੇ ਆਇਆ, ਦੁਬਈ ਜਾ ਕੇ ਆਇਆ, ਉਹਦੇ ਵੀ ਕੈਨੇਡਾ ਦੇ ਵੀਜ਼ੇ ਲੱਗੇ ਪਏ ਹੈਗੇ ਆ, ਬਟ ਗਏ ਨਹੀਂ ਹੈਗੇ, ਜਾਣਾ ਹੀ ਨਹੀਂ। ਜਾਵਾਂਗੇ ਕਦੇ ਘੁੰਮ ਫਿਰ ਕੇ, ਹਫ਼ਤੇ 10 ਦਿਨ ਹੀ ਆ ਜਾਵਾਂਗੇ, ਬਟ ਇੱਥੋਂ ਕੰਮ ਚੋਂ ਟਾਈਮ ਨਹੀਂ ਲੱਗਦਾ।
ਕਿਉਂਕਿ ਜਿਹੜਾ ਕੰਮ ਇੱਥੇ ਸੈੱਟ ਹੈਗਾ, ਵੈਲ ਸੈਟਲਡ ਹੈਗਾ। ਮੈਂ ਤਾਂਹੀਓ ਬਾਰ-ਬਾਰ ਆਪਣੇ ਦਰਸ਼ਕਾਂ ਨੂੰ ਇੱਕ ਗੁਜ਼ਾਰਿਸ਼ ਕਰ ਰਿਹਾ ਵਾਂ ਕਿ ਇੱਥੇ ਹੀ ਬਹੁਤ ਕੁਛ ਹੈਗਾ। ਜਿਹੜਾ ਸਾਡਾ ਯੂਥ ਦੌੜ ਰਿਹਾ, ਬਾਹਰ ਦੌੜ ਰਿਹਾ, ਉਹ ਕੁਛ ਇੱਥੇ ਹੈਗਾ। ਅਗਰ ਤੁਸੀਂ ਸੋਚੋ, ਅਗਰ ਤੁਸੀਂ ਕੁਛ ਕਰਨਾ ਚਾਹੋ, ਜਿਸ ਤਰ੍ਹਾਂ ਕਿ ਯੋਗੇਸ਼ ਮਹਿਤਾ ਜੀ ਨੇ ਇੱਕ ਬਚਪਨ ਦੇ ਵਿੱਚ ਹੀ ਇੱਕ ਜਿਹੜਾ ਆਪਣਾ ਮਾਈਂਡ ਸੈਟਅਪ ਕਰ ਲਿਆ ਸੀ ਕਿ ਮੈਂ ਬਿਜ਼ਨਸ ਵਿੱਚ ਹੀ ਪੈਣਾ, ਚਾਹੇ ਉਸ ਵਕਤ ਬਿਜ਼ਨਸ ਛੋਟਾ ਸੀ, ਪਰ ਦੋਵਾਂ ਹੀ ਭਰਾਵਾਂ ਨੇ ਮਿਲ ਕੇ ਬਿਜ਼ਨਸ ਇਸ ਵਕਤ ਉਸ ਬੁਲੰਦੀਆਂ ਤੇ ਲੈ ਕੇ ਗਏ ਆ ਜਿੱਥੇ ਅੱਜ ਨਾਮ ਆ ਇੱਕ। ਤੇ ਬੱਚੇ ਕਿੰਨੇ ਆ ਸੋਨੂ ਜੀ ਆਪਣੇ?
ਮੇਰਾ ਇੱਕ ਬੇਟੀ ਹੈ ਜੀ, ਇੱਕ ਬੇਟਾ।
ਬੇਟੀ ਮੇਰੀ ਸਟੱਡੀ ਕਰਦੀ ਹੈ, BBA ਕਰਦੀ ਹੈ ਜੀ, ਡਿਗਰੀ ਕਰ ਰਹੀ ਹੈ ਉਹ ਵਿਨੀਪੈਗ। ਤੇ ਬੇਟਾ ਮੇਰਾ BCom ਕਰ ਰਿਹਾ ਯੂਨੀਵਰਸਿਟੀ, DAV university. ਤੇ ਅੱਗੇ ਦੇਖੋ, ਅੱਗੇ ਵੈਸੇ ਇਹੀ ਵਿਚਾਰ ਆ ਵੀ ਇੱਥੇ ਹੀ ਰੱਖਾਂਗੇ।
ਬਿਜ਼ਨਸ ਵਿੱਚ ਹੀ।
ਬਿਜ਼ਨਸ ਹੀ। ਬੇਟਾ ਵੀ ਕਹਿੰਦਾ ਵੀ ਮੈਂ ਇੱਥੇ ਆਉਣਾ ਹੈਗਾ। ਤੇ ਬੇਟੀ ਉੱਥੇ ਠੀਕ ਆ, ਤੇ ਵੱਡੇ ਭਾਈ ਦੇ ਵੀ ਇੱਦਾਂ ਹੀ ਆ ਜੀ। ਬੇਟੀ ਦੀ ਇੱਕ ਮੈਰਿਜ ਹੋ ਗਈ ਆ, ਉਹ ਕੈਲਗਰੀ ਆ। ਤੇ ਬੇਟਾ ਇੱਥੇ ਨੀਟ ਕਰ ਰਿਹਾ।
ਅੱਛਾ ਜੀ।
ਹਾਂਜੀ, ਤੇ ਅੱਗੇ ਦੇਖੋ।
ਨਹੀਂ ਚਲੋ, ਬੱਚਿਆਂ ਦਾ ਜਿੱਥੇ ਦਾਣਾ ਪਾਣੀ ਲਿਖਿਆ, ਜੇ ਬੱਚੇ ਬਾਹਰ ਜਾਣਾ ਜੇ ਕੰਮ ਇੱਥੇ ਵਧੀਆ ਸੈਟਲ ਹੈਗਾ।
ਵੈਸੇ ਇੱਥੇ ਹੀ, ਇੱਥੇ ਹੀ। ਨਹੀਂ, ਇੱਥੇ, ਨਹੀਂ, ਨਹੀਂ, ਇੱਥੇ ਹੀ ਕਰਾਂਗੇ ਜੀ। ਗਾਹਾਂ ਹੁਣ ਸਾਰਾ ਕੁਝ ਵਪਾਰ ਵੀ ਇੰਨਾ ਵਧਾਇਆ, ਜਗ੍ਹਾ ਰੱਖੀ ਆ, ਸਾਰਾ ਕੁਝ ਇੱਥੇ ਹੀ ਕੰਮ ਕਰਾਂਗੇ ਆਪਾਂ।
ਤੇ ਕਿੱਦਾਂ ਫਿਰ ਹੁਣ ਜਿਹੜੀਆਂ ਗੱਡੀਆਂ ਤੁਹਾਡੇ ਕੋਲ ਆਉਂਦੀਆਂ ਵਾ, ਜਿਹੜੀ ਤੁਸੀਂ ਐਕਟਿਵਾ ਜਿਹੜੀਆਂ ਹੈਗੀਆਂ ਜਾਂ ਬੁਲਟ ਹੈਗੇ ਆ, ਇਹ ਸਾਰੇ ਮੋਟਰਸਾਈਕਲ ਨਵੇਂ ਹੀ ਰੱਖੇ ਆ ਜਾਂ ਫਿਰ ਸੈਕਿੰਡ ਹੈਂਡ ਵੀ ਮਤਲਬ ਕਿ ਸੇਲ ਕਰਦੇ ਹੋ?
ਟੋਨੀ ਜੀ, ਇੱਦਾਂ ਵਾ ਵੀ ਜਿਹੜਾ ਤਾਂ ਬਜਾਜ ਦਾ ਪ੍ਰੋਡਕਟ ਆ, ਉਹ ਤਾਂ ਬਿਲਕੁਲ ਬ੍ਰੈਂਡ ਨਿਊ ਆ।
ਠੀਕ ਆ।
ਤੇ ਜਿਹੜੇ ਹੈਗੇ ਆ ਬੁਲਟ ਹੋ ਗਿਆ, ਸਪਲੈਂਡਰ ਹੋ ਗਿਆ, ਐਕਟਿਵਾ ਹੋ ਗਈ, ਇਹ ਓਲਡ ਆ, ਇਹ ਪੁਰਾਣੇ ਆ, ਜਿੱਦਾਂ ਰੀਨ ਆਪਾਂ ਦੇ ਗਿਆ ਤੇ ਨਵਾਂ ਲੈ ਗਏ, ਇਸ ਤਰ੍ਹਾਂ ਪੁਰਾਣੇ ਆ। ਉਹ ਅਸੀਂ ਐਕਸਚੇਂਜ ਕਰਦੇ ਹੈਗੇ ਆ।
ਠੀਕ ਆ। ਤੇ ਮਤਲਬ ਕਿ ਤੁਸੀਂ ਫਾਈਨਾਂਸ ਵੀ ਆਪ ਹੀ ਕਰਦੇ ਹੋ?
ਹਾਂ, ਫਾਈਨਾਂਸ ਵੀ ਆਪਣਾ ਜੀ, ਤੁਹਾਨੂੰ ਦੱਸਿਆ ਮੈਂ ਸਟਾਰਟਿੰਗ ਦੇ ਵਿੱਚ, ਨਾਲ ਅਸੀਂ ਫਾਈਨਾਂਸ ਵੀ ਕਰਦੇ ਹਾਂ। ਫਾਈਨਾਂਸ ਸਾਡਾ ਆਪਣਾ ਹੀ ਹੁੰਦਾ ਹੈਗਾ ਤੇ ਉਹਦੇ ਵਿੱਚ ਅਸੀਂ ਪਾਰਟਨਰ ਹੈਗੇ ਆ, ਸਾਡਾ ਫਾਈਨਾਂਸ ਚੱਲਦਾ ਹੈਗਾ ਉਹਦੇ ਵਿੱਚ।
ਤੇ ਜੇ ਕੋਈ ਤੁਹਾਨੂੰ, ਜਿੱਦਾਂ ਤੁਸੀਂ ਕਿਸ਼ਤ ਜਿਹੜੀ ਹੁੰਦੀ ਆ, ਜੇ ਕੋਈ ਕਿਸ਼ਤਾਂ ਨਾ ਦੇਵੇ ਤੇ?
ਉਹ ਰਿਕਵਰੀ, ਉਹਦੇ ਵਿੱਚ ਸਾਡਾ ਆਪਦੀ ਲੈਣ ਦੇਣ, ਉਹ ਸਾਡੀ ਟੀਮ ਵੱਖਰੀ ਆ।
ਟੀਮ ਵੱਖਰੀ ਹੈਗੀ ਆ, ਉਹ ਸਾਰਾ ਉਹੀ ਕਰਦੀ ਆ ਕਿਸ ਤਰ੍ਹਾਂ ਕਰਨਾ, ਕਿਸ ਤਰ੍ਹਾਂ।
ਉਹਨਾਂ ਨੇ ਆਪ ਹੀ ਕਰਨਾ, ਉਹ ਸਾਡਾ ਕੋਈ ਇਨਵੋਲਵਮੈਂਟ ਨਹੀਂ, ਉਹ ਸਾਡੀ ਟੋਟਲੀ ਟੀਮ ਵੱਖਰੀ ਆ।
ਤੇ ਗੱਡੀਆਂ ਨਵੀਆਂ ਵੀ ਰੱਖੀਆਂ ਵਾ, ਨਵੀਆਂ ਵੀ ਸੇਲ ਕਰਦੇ?
ਉਹਦੇ ਵਾਸਤੇ ਵੀ ਟੀਮ ਸਾਡੀ ਵੱਖਰੀ ਆ।
ਠੀਕ ਆ।
ਨਵੀਂ ਨੂੰ ਸੇਲ ਕਰਨਾ, ਉਹਦਾ ਸਾਰਾ ਸਿਸਟਮ ਸਾਡਾ ਵੱਖਰਾ ਵਾ। ਤੇ ਜਿਹੜਾ ਪੁਰਾਣੀ ਗੱਡੀ ਆ, ਉਹਦੇ ਲਈ ਸਟਾਫ ਅਲੱਗ ਹੈਗਾ, ਤੇ ਜਿਹੜੀ ਰਿਕਵਰੀ ਕਰਨੀ ਆ, ਉਹਦੇ ਲਈ ਸਟਾਫ ਵੱਖਰਾ ਹੈਗਾ।
ਤੇ ਸ਼ੁਰੂ ਤੋਂ ਸੋਚਿਆ ਸੀ ਕਿ ਬਿਜ਼ਨਸ ਹੀ ਕਰਨਾ?
ਸ਼ੁਰੂ ਤੋਂ ਸੋਚਿਆ ਹੀ ਬਿਜ਼ਨਸ ਆ ਜੀ। ਹੁਣ ਵੀ ਮੈਂ ਆਪਣੇ ਬੇਟੇ ਨੂੰ ਇਹੀ ਦੱਸਦਾ ਹੁੰਦਾ, ਮੈਂ ਕਿਹਾ ਪੁੱਤ ਵੀ ਜਿੱਦਾਂ ਵੀ ਆ ਤੁਸੀਂ ਹੁਣ ਬਿਜ਼ਨਸ ਹੀ ਆਪਾਂ ਕਰਨਾ।
ਬਿਲਕੁਲ, ਬਿਲਕੁਲ।
ਸਾਡੀ ਸੋਚ ਹੀ ਆ। ਬੇਟੀ ਮੇਰੀ ਬਾਹਰ ਆ, ਉਹਨੂੰ ਵੀ ਇਹੀ ਦੱਸਿਆ, ਪੁੱਤ ਬਿਜ਼ਨਸ ਹੀ ਕਰਨਾ, ਕੋਸ਼ਿਸ਼ ਇਹੀ ਕਰਨੀ ਵੀ ਬਿਜ਼ਨਸ ਕਰਨਾ ਹੈਗਾ ਨਾ। ਬਾਕੀ ਦੇਖੋ ਜੋ ਉਹਨਾਂ ਦੀ
ਜੋ ਕਿਸਮਤ 'ਚ ਲਿਖਿਆ। ਤੇ ਅੱਜ ਦੀ ਯੂਥ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਕਿਉਂਕਿ ਅੱਜ ਦੀ ਯੂਥ ਜੇਕਰ ਆਪਾਂ ਗੱਲ ਕਰੀਏ ਤੇ ਉਹ ਜ਼ਿਆਦਾਤਰ ਮਹਿਤਾ ਜੀ ਉਹ ਦੌੜਦੀ ਬਾਹਰ ਨੂੰ, ਬਾਹਰ ਬਾਹਰ ਚੱਲੀਏ।
ਗੱਲ ਪਤਾ ਕੀ ਆ, ਦੇਖੋ, ਬਹੁਤ ਸਾਰੀਆਂ ਚੀਜ਼ਾਂ, ਛੋਟੇ ਛੋਟੇ ਪੁਆਇੰਟਸ ਆ, ਜਿੱਦਾਂ ਸਾਡੀਆਂ ਸਰਕਾਰਾਂ ਕਹਿ ਲਓ। ਹੁਣ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਸਾਡੇ ਰੋਡ ਦੇ ਜਾਂ ਸ਼ੋਰੂਮ ਦੇ ਮੂਹਰੇ ਬਿਲਕੁਲ ਰੋਡ ਟੁੱਟਾ ਪਿਆ।
ਟੁੱਟਾ ਹੋਇਆ, ਬਿਲਕੁਲ।
ਠੀਕ ਆ ਜੀ।
ਉਹਨੂੰ ਮਤਲਬ ਅੱਜ ਇਸ ਗੱਲ ਨੂੰ ਲਗਭਗ ਸਾਲ ਕੁ ਦੇ ਕਰੀਬ ਹੋ ਚੱਲਾ ਤੇ ਉਸ ਰੋਡ ਨੂੰ ਹਜੇ ਤੱਕ ਰਿਪੇਅਰ ਨਹੀਂ ਕੀਤਾ ਗਿਆ। ਇੰਨਾ ਕੁ ਧੂੰਆਂ ਉੱਠਦਾ, ਮਤਲਬ ਕਹਿਣ ਦਾ ਮੇਰਾ ਭਾਵ ਇਹ ਆ, ਤੁਹਾਨੂੰ ਮੈਂ ਦੱਸਦਾ ਵੀ ਇੱਦਾਂ ਦੇ ਛੋਟੇ ਛੋਟੇ ਟਿਪਸ ਹੁੰਦੇ ਆ। ਹੁਣ ਸਾਡਾ ਇੱਕ ਇੱਥੇ ਇੱਕ CNG ਦਾ ਪਲਾਂਟ ਦਾ ਸੀਗਾ ਮੁੱਦਾ ਚੱਲਦਾ ਪਿਆ। ਹੁਣ ਉੱਧਰ ਮੀਟਿੰਗਾਂ ਹੋਈਆਂ ਸਾਡੀਆਂ, ਪੋਲਿਊਸ਼ਨ ਐਕਟ ਵਾਲੇ ਮਤਲਬ ਸਿੱਧਾ ਝੂਠ ਬੋਲੀ ਜਾ ਰਹੇ ਆ। ਹੁਣ ਸਾਨੂੰ ਕਦੀ ਕੁਛ, ਮਤਲਬ ਸਰਕਾਰੀ ਅਦਾਰੇ ਜਿਹੜੇ ਆ ਨਾ, ਇੰਨੇ ਕੁ ਸਿਸਟਮ ਖਰਾਬ ਹੋ ਚੁੱਕਾ ਵਾ। ਫਿਰ ਕਦੀ ਸੋਚਦੇ ਆ ਯਾਰ ਕੀ ਕੀਤਾ ਜਾਵੇ, ਬੱਚਿਆਂ ਨੂੰ ਇੱਥੇ ਰੱਖਿਆ ਜਾਵੇ ਜਾਂ ਬਾਹਰ।
ਹਾਂ, ਇਹਨਾਂ ਚੀਜ਼ਾਂ ਤੋਂ ਇਹ ਅਗਰ ਇਹ ਚੀਜ਼ਾਂ ਸਭ ਹੈਗੀਆਂ ਵਾ, ਕਿਉਂਕਿ ਇੱਕ ਜੇਕਰ ਬੇਰੁਜ਼ਗਾਰੀ ਕਹੀਏ, ਬੇਰੁਜ਼ਗਾਰੀ ਕਰਕੇ ਵੀ ਲੋਕ ਬਾਹਰ ਨੂੰ ਭੱਜਦੇ ਆ।
ਬਾਹਰ ਭੱਜਦੇ ਆ।
ਕਿਉਂਕਿ ਅੱਜ
ਇੱਦਾਂ ਦੇ, ਹਾਂਜੀ, ਬਿਲਕੁਲ ਬਿਲਕੁਲ, ਇੱਦਾਂ ਦੇ ਕਰਕੇ ਆ। ਬਾਕੀ ਯੂਥ, ਜਿਹੜਾ ਯੂਥ ਕੰਮ ਕਰਨ ਵਾਲਾ, ਮੈਂ ਤਾਂ ਸੁਜੈਸਟ ਕਰੂੰਗਾ ਇੱਥੇ ਕਰਨ, ਪੰਜਾਬ 'ਚ, ਇੰਡੀਆ 'ਚ। ਪੜ੍ਹਿਆ ਲਿਖਿਆ, ਇੱਥੇ ਕੰਮ ਬਹੁਤ ਆ। ਆਉਣ ਵਾਲੇ ਸਾਡੇ ਦੇਸ਼ ਨੂੰ ਬਹੁਤ ਜ਼ਰੂਰਤ ਆ ਇਹਨਾਂ ਦੀ, ਬਹੁਤ ਜ਼ਿਆਦਾ ਜ਼ਰੂਰਤ ਆ। ਤੇ ਮੇਰੀ ਬੇਨਤੀ ਆ ਵੀ ਇਹ ਜਿੰਨਾ ਵੀ ਹੋ ਸਕੇ ਬਾਹਰ ਜਾਣ ਦੀ ਬਜਾਏ ਇੱਥੇ ਕੰਮ ਕੀਤਾ ਜਾਵੇ ਤਾਂ ਜ਼ਿਆਦਾ ਵਧੀਆ, ਬਾਹਰ ਜਾਣ ਨਾਲੋਂ।
ਤੇ ਇੱਕ ਆਪਾਂ ਜੇਕਰ ਹੁਣ ਗੱਲ ਚੱਲੀ ਆ, ਆਪਾਂ ਸ਼ਹਿਰ ਦੀ ਗੱਲ ਹੀ ਜੇਕਰ ਚੱਲੀ ਆ ਜੇਕਰ, ਤੇ ਸ਼ਹਿਰ ਦੇ ਵਿੱਚ ਇੱਕ ਸਾਡੇ ਬੇਦੀ ਸਾਹਿਬ ਆ ਜੀ, ਬੇਦੀ ਸਾਹਿਬ ਕਹਿੰਦੇ ਆ ਜੀ, ਸੋਨੂ ਜੀ ਸਾਡੇ ਐਕਟਰ ਬਹੁਤ ਵਧੀਆ ਨੇ, ਅਗਰ ਜੇ ਥੋੜ੍ਹੀ ਜਿਹੀ ਐਕਟਿੰਗ ਕਰਕੇ ਦਿਖਾ ਦੇਣ ਤਾਂ ਇੰਟਰਵਿਊ ਦਾ ਸਵਾਦ ਆ ਜਾਂਦਾ। ਇਹ ਵੀ ਇੱਕ ਕੀੜਾ ਹੈਗਾ ਐਕਟਿੰਗ ਦਾ ਵੀ।
ਨਹੀਂ, ਇਹ ਸਾਡੇ ਇਹ ਜਿਹੜੇ ਸਾਹਿਬ ਆ, ਹਾਂ, ਰੋਕੀ ਬੇਦੀ ਆ ਜੀ, ਇਹਨਾਂ 'ਚ ਬਹੁਤ ਤਕੜੀ ਕਲਾ।
ਰੋਕੀ
ਇਹਨਾਂ ਤੋਂ ਮੈਂ ਸਿੱਖਦਾ ਹੁੰਦਾ, ਮੈਂ ਐਕਟਿੰਗ ਕਰਦਾ ਹੁੰਦਾ ਇਹਨਾਂ ਤੋਂ ਕਈ ਵਾਰ। ਉਹ ਤਾਂ ਕਰਕੇ ਜਿੱਦਾਂ ਇਹ ਮੈਨੂੰ ਕੱਲ੍ਹ ਕਹਿੰਦੇ ਨੇ, ਤਾਂ ਇਹਨਾਂ ਦਾ ਨੋ ਡਾਊਟ।
ਮਤਲਬ ਜੇ ਹੈਗਾ ਤੇ ਸਾਡੇ ਦਰਸ਼ਕਾਂ ਨੂੰ ਤੁਸੀਂ ਕਰਕੇ ਥੋੜ੍ਹਾ ਦਿਖਾ ਦਿਓ।
ਨਹੀਂ, ਨਹੀਂ, ਨਹੀਂ।
ਥੋੜ੍ਹਾ ਜਿਸ ਤਰ੍ਹਾਂ ਕਹਿੰਦੇ ਇੰਟਰਵਿਊ ਦਾ ਸਵਾਦ ਆ ਜਾਊਗਾ, ਫਿਰ ਤਾਂ ਸਵਾਦ ਆਉਣ ਵਾਲੀ ਗੱਲ ਹੈਗੀ ਆ।
ਉਹ ਨਹੀਂ, ਜੋ ਮੈਨੂੰ ਰੋਕੀ ਨੇ ਸਿਖਾਇਆ, ਰਿੱਕੀ ਨੇ ਸਿਖਾਇਆ, ਉਹ ਮੈਂ ਕਰ ਨਹੀਂ ਸਕਦਾ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦੱਸਦਾ। ਅਸੀਂ ਨਾ, ਸਾਡੇ ਜਿਹੜੀ ਐਸੋਸੀਏਸ਼ਨ ਆ, 25 ਮੈਂਬਰਾਂ ਦੀ ਕਮੇਟੀ ਆ ਸਾਡੀ, ਹਰ ਮਹੀਨੇ ਬਾਅਦ ਬੋਲੀ, ਮਤਲਬ ਆਪਾਂ ਕਿੱਟੀ ਰੱਖਦੇ ਆ।
ਹਾਂ, ਮੀਟਿੰਗ ਇੱਕ ਛੋਟੀ।
ਮੀਟਿੰਗ ਛੋਟੀ ਰੱਖਦੇ, ਅਸੀਂ ਆਪਸ 'ਚ ਮੈਂਬਰ ਬੈਠ ਕੇ ਹਾਂ, ਆਪਸ 'ਚ ਬੈਠ ਕੇ।
ਗੈਟ ਟੂਗੇਦਰ ਕਰਨਾ।
ਅਸੀਂ ਚਲੇ ਗਏ ਆਦਮਪੁਰ ਟ੍ਰੋਪੀਕਾਨਾ। ਹਾਂ। ਸਾਡੇ ਮੈਂਬਰ ਸੀਗੇ 16-17 ਬੰਦੇ। ਉਹ ਕੁਦਰਤੀ ਉੱਧਰ ਕੋਈ ਪ੍ਰੋਗਰਾਮ ਸੀਗਾ ਉਹਨਾਂ ਦੇ, ਤੇ ਉਹਨਾਂ ਨੇ ਨਾ ਕੋਈ ਸ਼ੋਅ ਲਾਇਆ ਸੀ, ਕੋਈ ਸਿੰਗਰ ਬੁਲਾਇਆ ਸੀ, ਕੋਈ ਲੋਕਲ ਜਿੱਦਾਂ ਸੀਗਾ। ਤੇ ਲੋਕੀ ਸਾਰੇ ਸੈਡ ਹੋ ਕੇ ਬੈਠੇ, ਵਿਚਾਰਾ।
ਉਸ ਮੀਟਿੰਗ 'ਚ ਮੈਂ ਵੀ
ਤੁਸੀਂ ਵੀ ਸੀਗੇ, ਹਾਂ, ਤੁਸੀਂ ਵੀ ਸੀਗੇ। ਬੜਾ ਸੈਡ ਹੋ ਕੇ ਬੈਠੇ ਤੇ ਉਸ ਤੋਂ ਬਾਅਦ ਰੋਕੀ ਸਾਡਾ ਸਾਹਿਬ ਉੱਠੇ, ਇਹਨਾਂ ਨੇ ਸਟੇਜ ਤੇ ਚੜ੍ਹੇ, ਜਾ ਕੇ ਤਿੰਨ ਚਾਰ ਗਾਣੇ ਗਾਏ।
ਬੇਦੀ ਸਾਹਿਬ ਆਏ।
ਓਏ ਹੋਏ, ਵੀ ਮੈਂ ਕਹਿੰਦਾ ਮਹਿਫਲ ਬੰਨ੍ਹਤੀ।
ਆਨੰਦ ਲਿਆ ਤਾ।
ਵੀ ਜਿੰਨਾ ਉੱਥੇ ਕਰਾਊਡ ਸੀਗਾ, ਵੀ ਬਸ ਉਹਦੇ ਛਾ ਗਏ, ਭੋਗਪੁਰ ਕਮੇਟੀ ਛਾ ਗਈ, ਐਸੋਸੀਏਸ਼ਨ ਛਾ ਗਈ ਤੇ ਭੋਗਪੁਰੀਏ ਭੋਗਪੁਰੀਏ ਛਾ ਗਏ।
Very good.
ਇਹਨਾਂ ਨੇ ਏਦਾਂ ਦਾ ਉੱਥੇ ਬੰਨ੍ਹਿਆ ਉਦੋਂ।
ਇਹਦਾ ਮਤਲਬ ਇਹਨਾਂ ਨੂੰ, ਬੇਦੀ ਸਾਹਿਬ ਨੂੰ ਇਹਨਾਂ ਨੂੰ ਲਿਆਂਦਾ ਜਾਵੇ।
ਲਿਆਂਦਾ ਜਾਵੇ, ਬਿਲਕੁਲ ਸਹੀ ਗੱਲ।
ਲਓ ਜੀ, ਬੇਦੀ ਸਾਹਿਬ, ਜੇ ਤੁਸੀਂ ਸਾਨੂੰ ਸੁਣ ਰਹੇ ਹੋ, ਸਾਨੂੰ ਦੇਖ ਰਹੇ ਹੋ, ਤੇ ਫਿਰ ਤਿਆਰ ਹੋ ਤੁਸੀਂ, ਕਿਉਂਕਿ ਹੈਲੋ ਭੋਗਪੁਰ ਦਾ ਮਕਸਦ ਹੀ ਇਹ ਵਾ ਕਿ ਬਿਜ਼ਨਸਮੈਨ ਨੂੰ, ਸ਼ਖਸੀਅਤਾਂ ਨੂੰ, ਇਹੋ ਜਿਹੇ ਜਿਹੜੇ ਕਲਾਕਾਰ ਹੈਗੇ ਆ, ਕਲਾਕਾਰਾਂ ਨੂੰ ਆਪਣੇ ਦਰਸ਼ਕਾਂ ਦੇ ਸਾਹਮਣੇ ਲੈ ਕੇ ਆਉਣਾ। ਤੇ ਰੋਕੀ ਬੇਦੀ ਜੀ, ਤਿਆਰ ਹੋ ਤੁਸੀਂ ਵੀ ਫਿਰ? ਤੁਹਾਨੂੰ ਵੀ ਬਹੁਤ ਜਲਦ ਅਸੀਂ ਆਪਣੇ ਸਟੂਡੀਓ ਵਿੱਚ ਲੈ ਕੇ ਆ ਰਹੇ ਹਾਂ।
ਇਹਨਾਂ ਤੋਂ ਇਹ ਗਾਉਂਦੇ ਬਹੁਤ ਸੋਹਣਾ।
ਹਾਂਜੀ।
ਬਹੁਤ ਵਧੀਆ, ਬਹੁਤ ਪਿਆਰਾ।
ਵੈਰੀ ਗੁੱਡ, ਬਹੁਤ ਵਧੀਆ। ਫਿਰ ਤਾਂ ਬਹੁਤ ਜਲਦੀ ਆਪਾਂ ਲੈ ਕੇ ਆਵਾਂਗੇ। ਨਹੀਂ, ਬਹੁਤ ਵਧੀਆ ਗੱਲ ਆ, ਇਹੋ ਜਿਹੇ ਸ਼ਖਸ ਆਣੇ ਚਾਹੀਦੇ ਆ।
ਬਿਲਕੁਲ, ਦੇਖੋ ਗੱਲ ਬਿਲਕੁਲ ਸਹੀ ਗੱਲ ਹੈ ਟੋਨੀ ਜੀ। ਚਲੋ ਇਹ ਐਂਟਰਟੇਨਮੈਂਟ ਹੁੰਦਾ ਹੈਗਾ, ਪਰ ਐਂਟਰਟੇਨਮੈਂਟ ਦੇ ਨਾਲ ਨਾਲ ਚਲੋ ਸਾਨੂੰ ਸ਼ਹਿਰ ਬਾਰੇ ਵੀ ਜ਼ਰੂਰ ਸੋਚਣਾ ਚਾਹੀਦਾ। ਸਾਡਾ ਸ਼ਹਿਰ ਬਿਲਕੁਲ ਨਵਾਂ ਡਿਵੈਲਪ ਹੋਇਆ ਹੈ, ਪੁਰਾਣਾ ਨਹੀਂ ਹੈਗਾ। ਜਿਸ ਤਰ੍ਹਾਂ ਨਕੋਦਰ ਲਾ ਲਓ ਜਾਂ ਹੋਰ ਸ਼ਹਿਰ ਲਾ ਲਓ, ਇਹ ਪੁਰਾਣੇ ਆ, ਪੁਰਾਣੇ ਫੇਮਸ ਆ। ਸਾਡੇ ਸ਼ਹਿਰ ਨੂੰ ਕੋਈ ਜਾਣਦਾ ਨਹੀਂ ਅਜੇ ਤੱਕ। ਭੋਗਪੁਰ ਤੁਸੀਂ ਜਲੰਧਰ ਤੋਂ ਥੋੜ੍ਹਾ ਦੂਰ ਚੱਲ ਜਾਓਗੇ ਨਾ, ਤੇ ਤੁਹਾਨੂੰ ਮੈਨੂੰ ਨਹੀਂ ਲੱਗਦਾ ਕੋਈ ਭੋਗਪੁਰ ਜੇ ਤੁਸੀਂ ਸੋਚੂਗਾ ਕਿ ਨਾ, ਹਾਂ, ਇੱਦਾਂ ਕਰਕੇ ਸੋਚੂਗਾ ਵੀ ਜੀਟੀ ਰੋਡ ਤੇ ਕੋਈ ਹੈਗਾ, ਹੈ ਨਾ?
ਬਿਲਕੁਲ ਸਹੀ ਗੱਲ ਆ।
ਬਟ ਇੰਨਾ ਫੇਮਸ ਨਹੀਂ ਹੈਗਾ, ਕਿਉਂਕਿ ਸਾਡਾ ਸ਼ਹਿਰ ਨਵਾਂ ਡਿਵੈਲਪ ਹੋਇਆ, ਪਰ ਇਹਦੇ ਵਿੱਚ ਬਹੁਤ ਸਾਰੀਆਂ ਕਮੀਆਂ ਵਾ, ਛੋਟੀਆਂ ਛੋਟੀਆਂ ਕਮੀਆਂ ਵਾ। ਹੁਣ ਅਸੀਂ ਜਿਹੜੀ ਸਾਡੀ ਕਮੇਟੀ ਆ, ਮੈਂਬਰ ਜਿਹੜੇ ਅਸੀਂ, ਇਹਨੂੰ ਅਸੀਂ ਚਲੋ ਕਹਿੰਦੇ ਦੇਰ ਆਏ ਦਰੁਸਤ ਆਏ, ਪਰ ਇਹ ਅਸੀਂ ਇਹਨੂੰ ਆਪਾਂ ਹੌਲੀ ਹੌਲੀ ਇੰਪਰੂਵਮੈਂਟ ਜ਼ਰੂਰ ਕਰਾਂਗੇ, ਬਹੁਤ ਜਲਦੀ ਕਰਾਂਗੇ। ਤੁਹਾਨੂੰ ਆਉਣ ਵਾਲਾ ਟਾਈਮ ਜਿਹੜਾ ਹੈਗਾ ਵੀ ਭੋਗਪੁਰ ਇੱਕ ਨਵਾਂ ਸਿਸਟਮ ਹਾਂ, ਆਊਗਾ।
ਨਿਕਲ ਕੇ ਬਾਹਰ ਆਏਗਾ।
ਹੁਣ ਜਿਸ ਤਰ੍ਹਾਂ ਹੁਣ ਸਾਡੇ ਇੱਥੇ ਪ੍ਰਧਾਨ ਸਾਹਿਬ ਬਣੇ ਆ, ਰਾਜਾ ਜੀ ਪ੍ਰਧਾਨ ਜੀ ਬਣੇ ਹੈਗੇ ਆ, ਤੇ ਉਹਨਾਂ ਨੇ ਮੈਨੂੰ ਉਮੀਦ ਆ ਵੀ ਮਤਲਬ ਕਾਫੀ ਹੱਦ ਤੱਕ ਉਹਨਾਂ ਨੇ ਮੁੱਦੇ ਰੱਖੇ ਆ ਆਪਣੇ ਸ਼ਹਿਰ ਦੇ, ਵੀ ਉਹਨਾਂ ਨੂੰ ਕਾਫੀ ਚੇਂਜ ਕਰਨਗੇ, ਵਧੀਆ ਕਰਨਗੇ। ਮੈਨੂੰ ਉਮੀਦ ਆ ਵੀ ਬਹੁਤ ਵਧੀਆ ਕਰਨਗੇ।
ਕਿਉਂਕਿ ਭੋਗਪੁਰ ਦੇ ਵਿੱਚ ਸਭ ਤੋਂ ਵੱਡੀ ਜੇਕਰ ਗੱਲ ਕਰੀਏ ਤਾਂ ਟ੍ਰੈਫਿਕ ਦੀ ਬੜੀ ਵੱਡੀ ਸਮੱਸਿਆ ਵਾ।
ਹਾਂਜੀ, ਹਾਂਜੀ।
ਤੇ ਇੱਕ ਰੈੱਡ ਲਾਈਟ ਟੀ ਪੁਆਇੰਟ ਤੇ ਜ਼ਰੂਰ, ਕਿਉਂਕਿ ਮੇਨ ਜੀਟੀ ਰੋਡ ਮੇਨ ਹਾਈਵੇ ਪੈਂਦਾ, ਇਹਦੇ ਵਿੱਚ ਇੱਕ ਰੈੱਡ ਲਾਈਟ ਦੀ ਬਹੁਤ ਵੱਡੀ ਜ਼ਰੂਰਤ ਹੈ।
ਇਹ ਟੋਨੀ ਜੀ, ਮੇਰਾ ਖਿਆਲ ਆ ਵੀ 2-3 ਮਹੀਨਿਆਂ ਦੇ ਵਿੱਚ ਵਿੱਚ ਉੱਥੇ ਰੈੱਡ ਲਾਈਟ ਸ਼ੁਰੂ ਹੋ ਜਾਊ।
ਬਹੁਤ ਵਧੀਆ ਗੱਲ ਹੈ। ਇਹ ਨਵੀਂ ਕਮੇਟੀ ਜਿਹੜੀ ਗਠਿਤ ਹੋਈ ਆ,
ਕਮੇਟੀ, ਹਾਂਜੀ, ਹਾਂਜੀ, ਜਿਹੜੀ ਕਮੇਟੀ ਨਵੀਂ ਬਣੀ ਆ, ਆਪਣੇ ਪ੍ਰਧਾਨ ਸਾਹਿਬ ਜੀ ਬਣੇ ਨੇ, ਰਾਜਾ ਚਾਚਾ ਜੀ ਬਣੇ ਨੇ, ਰਾਜਾ ਪ੍ਰਧਾਨ ਜੀ ਬਣੇ ਨੇ, ਉਹ ਹੋਈ ਸੀ ਸਾਡੀ ਪਿੱਛੇ ਜਿਹੇ ਗੱਲਬਾਤ ਹੋਈ ਸੀਗੀ, ਤੇ ਮੈਨੂੰ ਉਮੀਦ ਆ ਵੀ 2-3 ਮਹੀਨਿਆਂ ਤੱਕ ਉੱਥੇ ਹੋ ਜਾਣਾ। ਤੇ ਇੱਕ ਫਾਇਰ ਵਾਸਤੇ ਫਾਇਰ ਬ੍ਰਿਗੇਡ ਚਾਹੀਦੀ ਹੈਗੀ ਸਾਡੇ ਸ਼ਹਿਰ ਨੂੰ, ਕਿਉਂਕਿ ਇੰਨੀਆਂ ਟ੍ਰੈਜਡੀਆਂ ਹੋ ਚੁੱਕੀਆਂ।
ਬਿਲਕੁਲ, ਬਿਲਕੁਲ, ਬਿਲਕੁਲ।
ਲਾਸਟ ਟਾਈਮ
ਕਿਉਂਕਿ ਹੁਣ ਅਗਾਂਹ ਗਰਮੀ ਦਾ ਮੌਸਮ ਆ ਗਿਆ, ਗਰਮੀ ਦਾ ਮੌਸਮ, ਸ਼ਾਰਟ ਸਰਕਟ ਜ਼ਿਆਦਾ ਹੁੰਦੇ ਆ।
ਬਿਲਕੁਲ, ਬਿਲਕੁਲ ਜੀ। ਤੇ ਮੈਨੂੰ ਉਮੀਦ ਆ ਵੀ ਇਹ ਵੀ ਸਾਡੇ ਇੱਥੇ ਅਪੁਆਇੰਟ ਹੋਏਗੀ ਫਾਇਰ ਬ੍ਰਿਗੇਡ।
ਨਹੀਂ, ਬਹੁਤ ਵਧੀਆ, ਇਹ ਚੀਜ਼ਾਂ ਚਾਹੀਦੀਆਂ ਵਾ।
ਬਿਲਕੁਲ ਜੀ,
ਤੇ ਸੋਨੂ ਜੀ, ਜੇ ਹੁਣ ਤੁਹਾਡੇ ਬਾਰੇ ਗੱਲ ਹੋ ਹੀ ਰਹੀ ਆ, ਸ਼ਹਿਰ ਬਾਰੇ ਵੀ ਗੱਲ ਹੋ ਗਈ ਆ ਤੇ ਆਪਣੇ ਐਸੋਸੀਏਸ਼ਨ ਬਾਰੇ ਵੀ ਗੱਲ ਹੋ ਗਈ ਆ, ਹੁਣ ਜੇ ਆਪਾਂ ਆਖਰ ਵਿੱਚ ਤੁਹਾਡੇ ਬਾਰੇ ਗੱਲ ਕਰੀਏ, ਕੋਈ ਇਹੋ ਜਿਹਾ ਕਿੱਸਾ, ਕੋਈ ਮਸ਼ਹੂਰ ਕਿੱਸਾ ਤੁਹਾਡੇ ਨਾਲ ਕੋਈ ਵਾਪਰਿਆ ਹੋਵੇ ਤੁਹਾਡੀ ਲਾਈਫ ਦੇ ਵਿੱਚ, ਤੁਹਾਡੀ ਜ਼ਿੰਦਗੀ ਦੇ ਵਿੱਚ? ਵਿਆਹ ਨੂੰ ਛੱਡ ਕੇ।
ਮੈਂ ਕਹਿਣ ਲੱਗਾ ਸੀਗਾ।
ਤਾਂ ਇਹ ਮੈਂ ਪਹਿਲੇ ਕਹਿ ਤਾ ਵਿਆਹ ਨੂੰ ਛੱਡ ਕੇ।
ਮੈਂ ਕਹਿਣ ਲੱਗਾ ਸੀ ਵਿਆਹ।
ਵਿਆਹ ਦੀ ਛੱਡ ਕੇ ਕੋਈ ਕਿੱਸਾ, ਕਿਉਂਕਿ ਇਹ ਕਿੱਸੇ ਤਾਂ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਆਉਂਦੇ ਆ, ਮੇਰੇ ਨਾਲ ਵੀ ਆਉਂਦੇ ਆ, ਸਾਡੇ ਕੈਮਰਾਮੈਨ ਸਾਥੀ ਜਿਹੜੇ ਸਾਡੇ ਕੈਮਰਾਮੈਨ ਸਾਥੀ, ਉਹਨਾਂ ਨਾਲ ਵੀ ਆਏ ਆ, ਹਰੇਕ ਦੇ ਨਾਲ।
ਬਿਲਕੁਲ, ਬਿਲਕੁਲ।
ਜਿਹੜੇ ਕਿੱਸੇ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਆ, ਉਹਨਾਂ ਦਾ ਵੀ ਕਿੱਸਾ ਜਿਹੜਾ ਬਣਦਾ। ਕੋਈ ਇਸ ਤੋਂ ਇਲਾਵਾ ਕੋਈ
ਕਿੱਸੇ ਹੋਰ? ਬਸ ਮੇਰੀ ਬੇਨਤੀ ਇਹੀ ਹੈ ਜੀ, ਦੇਖੋ ਮੈਂ ਜੋ ਆਪਣੀ ਜ਼ਿੰਦਗੀ 'ਚ ਅੱਜ ਤੱਕ, ਚਲੋ ਕਿੱਸਾ ਨਹੀਂ, ਮੈਂ ਤੁਹਾਨੂੰ ਆਪਣੀ ਜ਼ਿੰਦਗੀ ਦਾ ਇੱਕ ਮੋਟਿਵ ਦੱਸਣ ਲੱਗਾ ਮੈਂ। ਸੱਚ ਕਦੇ ਮਰਦਾ ਨਹੀਂ। ਸੱਚ ਬਹੁਤ ਦੂਰ ਤੱਕ ਜਾਂਦਾ। ਇੱਕ ਦੂਜੀ ਗੱਲ ਇਹ ਆ, ਜਦੋਂ ਮੈਂ ਤੁਹਾਨੂੰ ਇੱਕ ਛੋਟਾ ਜਿਹਾ ਹੋਰ ਕਿੱਸਾ ਤੁਹਾਨੂੰ ਦੱਸਦਾ।
ਹਾਂ, ਹਾਂ, ਬਿਲਕੁਲ, ਬਿਲਕੁਲ।
ਮੈਨੂੰ ਕਿਸੇ ਦਾ ਫੋਨ ਆਇਆ ਆਊਟ ਆਫ ਕੰਟਰੀ ਤੋਂ। ਉਹ ਮੈਨੂੰ ਮੁਬਾਰਕਬਾਦ ਦੇਣ ਲੱਗ ਪਿਆ, ਤੁਹਾਡੀ ਕੰਟਰੀ ਜਿੱਤ ਗਈ, ਪਾਕਿਸਤਾਨ ਤੋਂ ਫੋਨ ਆਇਆ, ਤੁਹਾਡਾ ਦੇਸ਼ ਜਿੱਤ ਗਿਆ, ਇੱਦਾਂ ਉੱਦਾਂ, ਬਹੁਤ ਵਧੀਆ, ਬਹੁਤ ਵਧੀਆ। ਤੇ ਮੈਨੂੰ ਕਹਿੰਦਾ, "इंशाअल्लाह हम आगे जीतेंगे हम," ਮੈਨੂੰ ਕਹਿੰਦਾ। ਮੈਂ ਕਿਹਾ, ਬਹੁਤ ਵਧੀਆ ਗੱਲ ਆ ਬਾਈ। ਮੈਂ ਕਿਹਾ, ਤੁਹਾਨੂੰ ਪਤਾ ਤੁਸੀਂ ਕਿਉਂ ਹਾਰਦੇ ਆ? ਕਹਿੰਦਾ, ਦੱਸੋ। ਕਹਿੰਦਾ, ਮੈਂ ਕਿਹਾ, ਤੁਸੀਂ ਹਰ ਕੰਮ ਦੇ ਵਿੱਚ ਆਪਣਾ ਧਰਮ ਮੂਹਰੇ ਲਿਆਉਂਦੇ ਆ। ਕਹਿੰਦਾ, ਨਹੀਂ, ਨਹੀਂ। ਕਹਿੰਦਾ, ऐसे कैसे? ਕਹਿੰਦਾ, हमारा अल्लाह पहले है। ਮੈਂ ਕਿਹਾ, ਉਹ ਤਾਂ ਹੈਗਾ ਹੀ ਆ, ਆਪਾਂ ਤਾਂ ਨਾ ਕਰਦੇ ਨਹੀਂ ਇਸ ਗੱਲ ਤੋਂ। ਮੈਨੂੰ ਕਹਿੰਦਾ, आपको पहले ਕੰਟਰੀ पहले है या आपका धर्म पहले है? ਮੈਂ ਕਿਹਾ, ਮੈਨੂੰ ਪਹਿਲਾਂ ਕੰਟਰੀ ਪਹਿਲਾਂ ਆ ਗਈ।
ਬਹੁਤ ਵਧੀਆ ਗੱਲ।
ਮੈਨੂੰ ਪਹਿਲਾਂ ਮੇਰਾ ਦੇਸ਼, ਬਿਲਕੁਲ। ਮੇਰਾ ਧਰਮ ਬਾਅਦ ਵਿੱਚ। ਜੇ ਦੇਸ਼ ਮੇਰਾ ਹੋਊਗਾ ਤਾਂ ਧਰਮ ਮੇਰਾ ਆਪੇ ਆਊਗਾ।
ਬਿਲਕੁਲ, ਬਿਲਕੁਲ।
ਕਹਿੰਦਾ, ਹੱਸਣ ਲੱਗ ਪਿਆ ਵੀ ਉਹ। ਕਹਿੰਦਾ, अभी ना हमारी ਕੰਟਰੀ, हमारी टीम जा रही है वहाँ पे न्यूजीलैंड, तो इंशाअल्लाह जीत के आएंगे।
जीत के आएंगे वापस।
मैं कहा, फिर देखो, मैं कहा, राजू भैया, फिर देखो, आपने फिर इंशाअल्लाह अल्लाह का नाम फिर उसके बीच में घसीट दिया।
ਬਿਲਕੁਲ, ਬਿਲਕੁਲ।
ਜੋ ਕਿ ਸਾਨੂੰ ਇਹ ਤੋਂ ਵੱਖ ਰੱਖਣਾ ਚਾਹੀਦਾ। ਧਰਮ ਵੱਖਰਾ, ਬਿਲਕੁਲ। ਧਰਮ ਅਸੀਂ ਆਪਣੇ, ਮਤਲਬ ਘਰ ਦੇ ਵਿੱਚ ਬੈਠ ਕੇ ਆਪਣੇ ਅੰਦਰ ਧਿਆਨ ਹੋ ਕੇ ਤੁਸੀਂ ਰੱਬ ਨੂੰ ਯਾਦ ਕਰੋ, ਪਰ ਕੰਮ ਤੁਹਾਡੀ ਮਿਹਨਤ ਨੇ ਕੰਮ, ਜਿਹੜੀ ਤੁਸੀਂ ਮਿਹਨਤ ਕਰਨੀ ਆ। ਬਿਲਕੁਲ। ਹਮੇਸ਼ਾ ਜਿਸ ਦੇਸ਼ ਦੇ ਵਿੱਚ ਧਰਮ ਦਾ ਜ਼ਿਆਦਾ ਬੋਲਬਾਲਾ ਹੋਊਗਾ, ਉਹ ਦੇਸ਼ ਕਦੀ ਵੀ ਤਰੱਕੀ ਛੇਤੀ ਕਿਤੇ ਨਹੀਂ ਕਰੂਗਾ, ਉਹਦੀ ਚਾਲ ਬਹੁਤ ਸਲੋ ਹੋਊਗੀ। ਠੀਕ ਆ ਜੀ। ਤੇ ਦੂਜੀ ਗੱਲ ਆ ਵੀ ਮੈਂ ਤਾਂ ਬਸ ਬੇਨਤੀ ਕਰੂੰਗਾ ਜੀ, ਹੱਥ ਬੰਨ੍ਹ ਕੇ ਸਾਰਿਆਂ ਨੂੰ, ਹਮੇਸ਼ਾ ਸੱਚ ਤੇ ਇਮਾਨਦਾਰੀ ਦੀ ਕਮਾਈ ਕਰੋ। ਉਹ ਜ਼ਰੂਰ ਇੱਕ ਨਾ ਇੱਕ ਦਿਨ ਤੁਸੀਂ ਸਕਸੈਸ ਹੋਵੋਗੇ, ਇਹ ਸੱਚ ਆ। ਜੇ ਤੁਸੀਂ ਬਿਲਕੁਲ ਇਮਾਨਦਾਰੀ ਨਾਲ ਦਿਲੋਂ ਸਾਫ਼ ਚੱਲੋਗੇ ਨਾ ਕਿਸੇ ਨਾਲ, ਤੇ ਜ਼ਰੂਰ ਤੁਸੀਂ ਕਾਮਯਾਬ ਹੋਵੋਗੇ।
ਨਹੀਂ, ਬਹੁਤ ਵਧੀਆ ਗੱਲ ਆ। ਤੇ ਸੋਨੂ ਜੀ, ਇੱਕ ਅਖੀਰ ਵਿੱਚ ਜੇਕਰ ਆਪਾਂ ਗੱਲ ਕਰੀਏ, ਕਦੀ ਕੁਛ ਇਸ ਤਰ੍ਹਾਂ ਦਾ ਹੋਇਆ ਹੋਵੇ, ਇਕੱਲੇ ਬਹਿਣ ਦਾ ਮਨ ਕੀਤਾ ਹੋਵੇ, ਮੂਡ ਸੈਡ ਹੋਇਆ ਹੋਵੇ, ਕਦੀ ਦਿਲ ਟੁੱਟਿਆ ਹੋਵੇ, ਕਦੀ ਕੁਛ ਪੁਰਾਣੀਆਂ ਚੀਜ਼ਾਂ, ਪੁਰਾਣੀਆਂ ਗੱਲਾਂ ਯਾਦ ਆਈਆਂ ਹੋਣ?
ਏਦਾਂ ਦਾ ਤਾਂ।
ਕਿਉਂਕਿ ਹੁੰਦਾ।
ਆਹੋ, ਤੁਹਾਡੀ ਗੱਲ ਸਹੀ ਹੈ।
ਮਨ ਦੇ ਵਿੱਚ ਚੀਜ਼ਾਂ ਕੁਛ ਹੁੰਦੀਆਂ ਇਹੋ ਜਿਹੀਆਂ, ਕੋਈ ਪਲ ਕੁਛ ਹੁੰਦੇ ਯਾਦ।
ਹੁੰਦਾ, ਏਦਾਂ ਨਾ ਜੀ, ਦੇਖੋ ਟੋਨੀ ਜੀ, ਗੱਲ ਇਹ ਆ ਭਈ, ਜਿਹਨੂੰ ਹੁਣ ਦੇਖੋ, ਮੈਂ ਏਦਾਂ ਦਾ ਕਦੀ ਮੌਕਾ ਨਹੀਂ ਆਉਂਦਾ, ਕਿਉਂਕਿ ਅਸੀਂ ਜਦੋਂ ਵੀ ਮੌਕੇ ਆਉਂਦੇ ਆ, ਮੈਂ ਆਪਣੇ ਭਰਾ ਨਾਲ ਗੱਲ ਕਰ ਲੈਂਦਾ। ਅਸੀਂ ਦੋਨੀਂ ਭਰਾ ਬੈਠ ਕੇ ਇੱਕ ਦੂਜੇ ਨਾਲ ਦੁੱਖ ਸੁੱਖ ਸਾਂਭ ਲੈਂਦੇ ਆਂ ਆਪਾਂ ਦੂਜੇ ਦਾ। ਮੇਰੇ ਮਨ 'ਚ ਕੋਈ ਗੱਲ ਹੁੰਦੀ ਆ, ਕਿਸੇ ਪ੍ਰਤੀ ਵੀ ਗੱਲ ਹੁੰਦੀ, ਮੈਂ ਆਪਣੇ ਭਰਾ ਨਾਲ ਜ਼ਰੂਰ ਗੱਲ ਸ਼ੇਅਰ ਕਰਦਾ। ਮੈਨੂੰ ਉਹ ਸਮਝਾ ਲੈਂਦਾ, ਨਹੀਂ ਵੀ ਇੱਦਾਂ ਨਹੀਂ ਤਾਂ ਉੱਦਾਂ, ਹੈ ਨਾ। ਤੇ ਕਦੀ ਹੋਇਆ ਹੀ ਨਹੀਂ, ਮੁੱਦਾ ਹੀ ਨਹੀਂ ਆਇਆ, ਕਿਉਂਕਿ ਮੁੱਦਾ ਇਹ ਚੀਜ਼ਾਂ ਉਦੋਂ ਆਉਗੀਆਂ ਜਦੋਂ ਤੁਸੀਂ ਅਲੋਨ ਹੋਵਾਂਗੇ, ਜਦੋਂ ਤੁਸੀਂ ਇਕੱਲੇ ਹੋਵੋਗੇ। ਬਿਲਕੁਲ। ਇਕੱਲਾ ਮੈਂ ਕਦੀ ਸੋਚਿਆ ਹੀ ਨਹੀਂ। ਇਕੱਲਾ ਮੇਰਾ ਭਰਾ ਨਾਲ ਆ, ਮੇਰਾ ਪਰਿਵਾਰ ਆ, ਤੁਸੀਂ ਸਾਰੇ ਆ, ਸਾਡਾ ਇਲਾਕਾ ਨਾਲ।
ਬਿਲਕੁਲ, ਬਿਲਕੁਲ ਸਹੀ ਗੱਲ ਆ। ਬਿਲਕੁਲ, ਬਹੁਤ ਵੈਲ ਸੈਡ ਆਪਣੇ ਸੋਨੂ ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਮਿਲ ਕੇ, ਬਹੁਤ ਹੀ ਗੱਲਾਂ ਦਿਲ ਦੀਆਂ ਸਾਂਝੀਆਂ ਹੋਈਆਂ, ਸ਼ਹਿਰ ਬਾਰੇ ਗੱਲ ਕੀਤੀ।
ਬਹੁਤ ਧੰਨਵਾਦ ਜੀ।
ਐਸੋਸੀਏਸ਼ਨ ਬਾਰੇ ਗੱਲ ਕੀਤੀ, ਤੁਹਾਡੇ ਬਾਰੇ ਗੱਲ ਕੀਤੀ।
ਟੋਨੀ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ, ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ, ਮਤਲਬ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ। ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ ਤੇ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਸੋ ਦਰਸ਼ਕਾਂ ਨਾਲ ਗੱਲ ਕਰ ਰਹੇ ਹਾਂ ਕਿ ਬਹੁਤ ਬਹੁਤ ਤੁਹਾਡਾ ਵੀ ਸਾਰਾ ਧੰਨਵਾਦ ਜਿਹੜੇ ਸਾਡੇ ਨਾਲ ਲਾਈਵ ਇਸ ਵਕਤ ਜੁੜੇ ਹੋਏ ਆ। ਬਹੁਤ ਸਾਰੇ ਸਾਡੇ ਦਰਸ਼ਕ ਸਾਡੇ ਨਾਲ ਇਸ ਵਕਤ ਜੁੜ ਚੁੱਕੇ ਆ। ਉਮੀਦ ਕਰਾਂਗੇ ਕਿ ਤੁਹਾਨੂੰ ਸਾਡਾ ਇਹ ਪ੍ਰੋਗਰਾਮ ਬਹੁਤ ਵਧੀਆ ਲੱਗਾ ਹੋਵੇਗਾ। ਇਸ ਤਰ੍ਹਾਂ ਦੀਆਂ ਹੀ ਸ਼ਖਸੀਅਤਾਂ ਨੂੰ ਲੈ ਕੇ ਤੁਹਾਡੇ ਸਾਹਮਣੇ ਟਾਈਮ ਟੂ ਟਾਈਮ ਰੂਬਰੂ ਹੁੰਦੇ ਰਹਾਂਗੇ। ਤੁਹਾਡੇ ਪਿਆਰ ਦੀ, ਤੁਹਾਡੇ ਆਸ਼ੀਰਵਾਦ ਦੀ TOPNEWS ਨੂੰ ਲੋੜ ਆ। ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੋ, ਇਸ ਤਰ੍ਹਾਂ ਹੀ ਆਪਣਾ ਪਿਆਰ TOPNEWS ਨਾਲ ਬਣਾਈ ਰੱਖੋ। ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।